ਪ੍ਰੀਤ, ਹੁਣ ਪੁੱਤ ਬਥੇਰੇ ਦਿਨ ਰਹਿ ਲਿਆ ਵਾ ਤੇ ਹੁਣ ਤੂੰ ਚੱਲ ਜਾ। ਪਿੰਦਰ ਸੋਹ ਦਾ ਸੁਭਾਅ ਨੀ ਮੈਨੂੰ ਚੰਗਾ ਲੱਗਦਾ। ਇੱਥੇ ਆਊਗਾ ਐਵੇਂ ਇੱਥੇ ਲਾਲਾ ਲਾਲਾ ਕਰੂਗਾ, ਫੇਰ ਇੱਥੇ ਤੈਨੂੰ ਪਤਾ ਬੋਲਦਾ ਵੀ ਚੌਂਕ ਨਹੀਂ ਸੁਣਦਾ ਵਾ।
ਤੇ ਚਲੀ ਜਾਣਾ ਵਾ, ਤੂੰ ਤੇ ਐਂ ਧੱਕੇ ਦੇਣ ਡਈ ਆ ਜਿਸ ਤਰ੍ਹਾਂ ਕਿਤੇ ਅਸੀਂ ਵਾਧੂ ਹੁੰਨੇ ਆ। ਚੱਲ ਜਾਣਾ ਆਪਣੇ ਘਰ, ਆਪਣਾ ਘਰ ਹੀ ਕੰਮ ਆਉਣਾ ਵਾ।
ਨਹੀਂ ਧੱਕੇ ਨੀ ਮੈਂ ਦਿੰਦੀ ਪੁੱਤ, ਹਿਸਾਬ ਹਿਸਾਬ ਦਾ ਹੀ ਮੁੜ ਕੇ ਆਉਣ ਨਹੀਂ ਦਿੰਦਾ।
ਤੇ ਮੈਂ ਤੇ ਆਪ ਕਹਿਣ ਡਈ ਚੱਲ ਜਾਣਾ ਵਾ।
ਤੇ ਹਾਂ।
ਗੱਲ ਸੁਣ, ਤੂੰ ਆਪੇ ਤਾਂ ਕਹਿੰਦੀ ਹਾਂ ਵੀ ਤੈਨੂੰ ਮੋਟਾ ਸੂਟ ਲੈ ਕੇ ਦਊਂਗੀ ਜਾਣ ਲੱਗਿਆ, ਤੇ ਦਵਿੰਦਰ ਤੇ ਮਾਰਦੀ ਵਾਰ ਨੂੰ ਤਲਵਾਰਾਂ, ਇਹਨੇ ਨੀ ਉਹ ਮੈਨੂੰ ਲੈਣ ਦੇਣਾ ਤੇ ਨਾ ਇਹਨੇ ਮੈਨੂੰ ਦੇਣਾ ਹੀ ਆ। ਤੂੰ ਇਹਦੇ ਵੱਲ ਨਾ ਵੇਖਿਆ ਕਰ, ਤੈਨੂੰ ਮੈਂ ਵੀਹ ਵਾਰੀ ਕਿਹਾ ਵੀ ਮੈਨੂੰ ਪੈਸੇ ਦੇ ਦਿਆ ਕਰ ਤੇ ਮੈਂ ਆਪੇ ਜਾਂਦਿਆਂ ਰਾਹ ਦੇ ਵਿੱਚੋਂ ਲੈ ਲੈਣਾ ਵਾ, ਲੋੜ ਕੀ ਇਹਨੂੰ ਦੱਸਣ ਦੀ? ਨਾਲੇ ਵੀਹ ਗੱਲਾਂ ਕਰਦੀ ਆ ਮੁੜ ਕੇ ਮੈਨੂੰ, ਤੈਨੂੰ ਪਤਾ ਵੀ ਹੈਗਾ ਵਾ। ਕੱਲ ਦੁੱਧ ਘੁੱਟ ਕੇ ਲੈ ਲਿਆ, ਘਬਰਾਹਟ ਜਿਹੀ ਹੁੰਦੀ ਤੇ ਦੁੱਧ ਤੋਂ ਕਿੰਨੀਆਂ ਗੱਲਾਂ ਕੀਤੀਆਂ ਸੀ, ਮੁੱਲ ਲੈਣੇ ਆਉਂ ਜਾਉਂ। ਜੀ ਤੇ ਕਰਦਾ ਸੀ, ਹਾਂ ਜੀ ਤੇ ਕਰਦਾ ਸੀ ਹੂੰ ਬਾਹਰ ਹੀ, ਜੀ ਤੇ ਕਰਦਾ ਸੀ ਗਲਾਸ ਚੁੱਕ ਕੇ ਮਾਰਾਂ ਦੁੱਧ ਵਾਲਾ।
ਹਾਂ ਤੈਨੂੰ ਮੈਂ ਕਿੱਥੇ ਸੀ?
ਮੈਂ ਫੇਰ ਇਹਨੇ ਕਹਿਣਾ ਵਾ ਵੀ ਸਾਡੇ ਘਰ ਲੜਾਈ ਪਾ ਕੇ ਜਾਂਦੀ, ਮੈਂ ਫਿਰ ਚੋ- ਚੋਰੀ ਪੀ ਲਿਆ ਉਦੋਂ ਮੈਂ ਰਹਿਣ ਤਾਂ ਬਾਅਦ ਚ ਚੋਰੀ ਪੀ ਕੇ ਪਾਣੀ ਪਾਤਾ ਵਿੱਚ।
ਆਹੋ, ਜਿਹੜਾ ਇਲਾਜ ਉਹ ਇਹਦਾ ਕਰਿਆ ਕਰ ਫਿਰ।
ਆਹੋ, ਤੇ ਪੈਸੇ ਦੇ ਦੇ ਮੈਨੂੰ ਨੀ, ਮੈਂ ਰਾਹ ਚੋਂ ਲੈ ਲੂੰਗੀ ਸੂਟ ਜਾਂਦੇ।
ਨਹੀਂ ਦੇ ਦਿੰਨੀ ਆ। ਤੇ ਇੱਕ ਮੈਂ ਕਹਿਣ ਡਈ ਆ ਵੀ ਹੁਣ ਤੁਸੀਂ ਕਦੋਂ ਕੁ ਨੂੰ ਜਾਣਾ ਵਾ?
ਹੁਣੇ ਚੱਲ ਜਾ।
ਨਹੀਂ ਨਹੀਂ, ਤੂੰ ਤਾਂ ਵਲ ਪਾ ਲੈਨੀ ਆ।
ਹਾਂ। ਬਲਦੀ ਨੀ ਜਾਣ ਤੋਂ ਇਲਾਵਾ ਤੈਨੂੰ ਕੋਈ ਗੱਲ ਹੀ ਨਹੀਂ ਆਉਂਦੀ ਵੀ ਚੱਲ ਜਾ ਚੱਲ ਜਾ ਚੱਲ ਜਾ।
ਨਹੀਂ ਮੇਰੀ ਗੱਲ ਪਤਾ ਮੈਂ
ਆ ਇੱਕ ਤੈਨੂੰ ਮੈਂ ਗੱਲ ਦੱਸਦਾ, ਐਰਕਾ ਮੈਂ ਚੱਲ ਗਈ ਨਾ, ਮੈਂ ਨੀ ਛੇ ਮਹੀਨੇ ਮੁੜ ਕੇ ਵੜਨਾ। ਬੜੀਆਂ ਸੁਣ ਲਈਆਂ, ਹੁਣ ਮੈਂ ਵੀ ਕਦਰ ਦੇ ਨਾਲ ਆਇਆ ਕਰਨਾ।
ਪੁੱਤ ਮੈਂ ਆਨੀ ਆ ਤੇਰੀ ਉੱਥੇ ਮੇਰੀ ਨੀ ਸੁਣਦੀ।
ਫੋਨ ਨਾ ਮੈਨੂੰ ਲਾਇਓ ਮਗਰ ਵੀ ਆ।
ਮੈਂ ਕਿਹਾ ਉੱਥੇ ਦੀ ਵੀ ਇੱਜ਼ਤ ਰਹਿ ਜੇ, ਇੱਥੇ ਦੀ ਵੀ ਰਹਿ ਜੇ, ਉਹ ਕੁੰਦਾ ਨੀ ਚੰਗਾ ਮਗਰ ਇੱਥੇ ਉਹ ਤੇ ਸੰਗ ਤੇ ਸ਼ਰਮਾਉਂਦਾ ਹੀ ਨੀ, ਮੁੜ ਕੇ ਹੱਥੀਂ ਪੈ ਜਾਂਦਾ ਆਣ ਕੇ।
ਇੱਜ਼ਤਾਂ ਤੇ ਲੁੱਟੀਆਂ ਤੁਹਾਡੀਆਂ ਅੱਗੇ।
ਤੇ ਨਾਲੇ ਪਤਾ ਕੀ ਗੱਲ, ਮੈਂ ਕਿਹਾ ਚੱਲ ਮੇਰਾ ਭਣੇਵਾਂ ਆਇਆ ਵਾ, ਇਹ ਆਵੇਂ ਦੋਵੇਂ ਜਾਣੇ ਘੁਲਦੇ ਮੈਨੂੰ ਨੀ ਚੰਗੇ ਲੱਗਦੇ।
ਹੁਣ ਆਪਣੇ ਭਣੇਵੇਂ ਦੇ ਪਿੱਛੇ ਮੇਰਾ ਮੁੰਡਾ ਬਾਹਰ ਕੱਢੇਂਗੀ?
ਕੋਈ ਨੀ, ਉਹਨੇ ਕਿਹੜਾ ਇੰਨਾ ਚਿਰ ਰਹਿਣਾ ਵਾ।
ਉਹ ਤੇ ਆਖਣ ਡਿਆ ਮੈਂ ਰਹਿਣਾ ਅਜੇ, ਤੇ ਮੈਂ ਚੱਲ ਕੋਈ ਨੀ ਬਾਅਦ ਚ ਆਜੂਗਾ ਚਾਰ ਦਿਨ।
ਰਹਿਣਾ ਉਹਨੇ ਇੱਥੇ ਕਦੇ ਮਹੀਨਾ ਰਹਿਣਾ ਵਾ, ਕਦੇ ਰਹਿ ਜੂਗਾ ਦਸ ਦਿਨ ਰਹਿ ਲੂ, ਪੰਦਰਾਂ ਦਿਨ ਰਹਿ ਲੂ।
ਮੰਮੀ ਇਹ ਤਾਂ ਤੇਰਾ ਕਿੱਦਾਂ ਦਾ ਦਿਲ ਹੋ ਗਿਆ ਵਾ, ਤੇਰਾ ਦੋਹਤਾ ਸੁੱਖੀ ਸਾਂਦੀ ਇੱਕੋ ਇੱਕ ਮੁੰਡਾ, ਤੇਰੇ ਕੋਲ ਵੀ ਨੀ ਝੱਲਿਆ ਜਾਂਦਾ।
ਨੀ ਤੇਰਾ ਇੱਕ ਹੀ ਦਹਾਂ ਵਰਗਾ ਵਾ।
ਬਸ ਇਹੋ ਗੱਲ ਮਾੜੀ ਆ।
ਇੱਕੋ ਦੋਤਾ ਨਾ ਆਖਿਆ ਕਰ, ਇੱਕੋ ਨਾ ਆਖਿਆ ਕਰ, ਸ਼ੇਰ ਵਾ ਮੇਰਾ ਬੱਚਾ ਉਹ।
ਤੇ ਇੱਕੋ ਹੀ ਆ।
ਮੈਂ ਬਥੇਰਾ ਉਹਦੇ ਨਾਲ ਕਰਦੀ ਨੀ, ਮੈਂ ਆਖਿਆ ਉਹ ਵੀ ਉਦਾਂ ਦਾ ਹੀ ਆ, ਇੱਥੇ ਐਵੇਂ ਕਪੱਤ ਜਿਹਾ ਉਹ ਵੀ ਪਾਉਂਦਾ।
ਬਹੁਤ ਸ਼ੇਰ ਵਾ।
ਮੈਂ ਆਖਿਆ ਚੱਲ ਹੈਗਾ ਵਾ, ਤਾਂਹੀਓ ਤੇ ਮੈਂ ਮੈਂ ਨੀ ਵੀ ਮੈਨੂੰ ਲਾ ਹੀ ਦਿੱਤੀ ਕਿ ਲਾਉਣੀ ਕਾਹਦੀ ਸੀ।
ਉਹ ਤਾਂ ਮੈਨੂੰ ਇਹਦੇ ਨਾਲੋਂ ਵੀ ਜ਼ਿਆਦਾ ਦਿਮਾਗ ਦਾ ਮੋਟਾ ਲੱਗਦਾ ਵਾ। ਉਹਨੇ ਤੇ ਆਉਂਦਿਆਂ ਭੜਥੱਲੂ ਪਾਤਾ, ਤੈਨੂੰ ਸੱਟ ਰਾਦਾ ਲੱਗਾ ਏ।
ਜਾਂਦਿਆਂ ਲੈ ਲਈ ਫਿਰ
ਮਾਤਾ
ਮੰਮੀ ਉਹ ਵੀ ਹਜ਼ਾਰ
ਸੂਟ ਗਰਮ।
ਇਹ ਕੀ ਹੋਣ ਡਿਆ ਵਾ?
ਨੀ ਕੋਈ ਨੀ, ਮੋਟਾ ਸੂਟ ਆਂਦੀ ਲੈਣਾ ਵਾ।
ਸੂਟ ਤੋਂ ਆਨੀ ਨਾ ਦੇਣਾ ਬਣਾ ਕੇ, ਤਾਂ ਮੰਮੀ ਨੇ ਹਜ਼ਾਰ ਰੁਪਈਆ ਦੇਤਾ ਵੀ ਚੱਲ ਲੈ ਲਈ।
ਨਹੀਂ, ਜਦੋਂ ਪਤਾ ਵੀ ਇੰਨਾ ਚੱਕਰ ਪਿਆ ਸੀ ਉੱਥੇ ਅੰਤਰੀ ਪੁਲਿਸ ਨੂੰ ਇੰਨੇ ਮੈਂ ਪੈਸੇ ਭਰਦੇ ਆ, ਮੈਂ ਪਤਲੀਆਂ ਫਲੂੜਕੜੀਆਂ ਜਿਹੀਆਂ ਪਾਈ ਫਿਰਦੀ, ਮੈਂ ਭਾਵੇਂ ਮਰ ਜਾ ਕੰਮ ਕਰਦੀ ਵੀ ਆ, ਮੇਰੇ ਹੱਥ ਵੇ ਬਾਹਰ।
ਨੀ ਤੈਨੂੰ ਵੀ ਲੈ ਦਿੰਨੀ ਆ, ਲੈ ਦਾਂਗੇ।
ਨਹੀਂ ਮੈਨੂੰ
ਨਾਲੇ ਤੂੰ ਹੀ ਤੇ ਕਿਹਾ ਸੀ ਵੀ ਬਣਾ ਦੂੰਗੀ ਸੂਟ ਮੋਟਾ ਤੇ ਜਾਣ ਲੱਗਿਆ।
ਤੇ ਫਿਰ ਮੈਂ ਉਦੋਂ ਹੀ ਬਣਾ ਕੇ ਦਊਂ ਜਦੋਂ ਮੇਰੇ ਹੱਥ ਪੱਲੇ ਨੋਟ ਹੋਣਗੇ। ਏਦਾਂ ਚੋਰੀ ਚੋਰੀ ਤੂੰ ਇਹਦੇ ਕੋਲ ਵੀ ਲੈ ਲੈਣੇ,
ਨਹੀਂ ਆ
ਇਹ
ਮੇਰੇ ਕੋਲ ਵੀ ਲੈ ਲੈਣੇ, ਏਦਾਂ ਘਰ ਨਹੀਂ ਚੱਲਦੇ ਹੁੰਦੇ, ਮੈਂ ਤੈਨੂੰ ਦੱਸਦਾ।
ਹੁਣ ਪੈਨਸ਼ਨ ਦੇ ਕਿੰਨੇ ਕੁ ਮਿਲਦੇ ਆ?
ਆਹੋ
ਪੰਦਰਾਂ ਸੌ ਮਿਲਦਾ, ਪੰਜ ਹਜ਼ਾਰ ਉਹਨੂੰ ਦੇਤਾ, ਪੰਜ ਸੌ ਮੇਰੇ ਕੋਲ ਖਰਚਾ ਵਰਚਾ ਰਹਿ ਗਿਆ।
ਨਹੀਂ ਪੰਜ ਸੌ ਤੂੰ ਦੋਤੇ ਨੂੰ ਦੇ ਦੇ, ਕੋਈ ਗੱਲ ਨੀ, ਭਣੇਵਾਂ ਆਇਆ ਉਹਨੂੰ ਦੇ ਦੇ।
ਮੰਮੀ ਆ ਮੈਨੂੰ ਇਹਦੀਆਂ ਗੱਲਾਂ ਬੜੀਆਂ ਮਾੜੀਆਂ ਲੱਗਦੀਆਂ।
ਨਹੀਂ ਨਹੀਂ ਉਹਨੇ ਕ
ਵੇਖ ਲਾ, ਆਏ ਅਸੀਂ ਇਹਦੇ ਚੱਕਰ ਦੇ ਵਿੱਚ ਵਾਂ ਤੇ ਇਹਨੇ ਮੈਨੂੰ ਤੋਰਨਾ ਸੀ ਹੁਣ ਇੰਨੇ ਦਿਨਾਂ ਬਾਅਦ।
ਨੀ ਭੈਣੇ ਮੈਂ ਤੋਰਨਾ
ਉਹ ਉੱਥੇ ਪੁਲਿਸ ਨੂੰ ਭਾਵੇਂ ਜਿੰਨੇ ਮਰਜ਼ੀ ਦੇ ਦਿੰਦੀ, ਜੇ ਧੀ ਧਿਆਣੀ ਨੂੰ ਦਿੱਤੇ ਕਿਤੇ ਬਿਰਥਾ ਜਾਂਦੇ ਆ।
ਨਹੀਂ ਬਿਰਥਾ ਤਾਂ
ਪਹਿਲਾਂ ਮੈਨੂੰ ਦਿੰਦੀ ਰਹਿੰਦੀ ਨਾ ਤੂੰ ਤੇ ਪੁਲਿਸ ਨੂੰ ਜਾਣੇ ਨਹੀਂ ਇੰਨੇ ਤੇਰੇ।
ਨਹੀਂ ਚੱਲ ਹੋਰ ਹੋਰ ਗੱਲਾਂ ਕਰੋ, ਕਿੱਧਰ ਨੂੰ ਤੁਰ ਪਈਆਂ ਈ ਓ?
ਨਹੀਂ ਬੜੀ ਛੇਤੀ ਨਹੀਂ।
ਇਹ ਜਦੋਂ ਇਹਦੇ ਵੇਲੇ ਲੱਤ ਵਿੱਚ ਡਾਉਣੀ ਹੁੰਦੀ ਆ।
ਜਦੋਂ ਮੇਰੀ ਮੇਰੀ
ਤੈਨੂੰ ਵੀ ਲਾ ਦੂੰਗਾ ਅਗਲੀ ਅਗਲੀ ਮੇਰੀ ਗੱਲ ਸੁਣ, ਅਗਲੀ ਪੈਨਸ਼ਨ ਚ ਤੈਨੂੰ ਵੀ ਲਾ ਦੂੰ।
ਹਾਂ, ਹੋਰ ਹੋਰ ਗੱਲਾਂ ਕਰੋ।
ਜਦੋਂ ਪੈਸਿਆਂ ਦੀ ਗੱਲ ਹੋਵੇ ਨਾ, ਹੋਰ ਹੋਰ ਗੱਲਾਂ ਦੀ ਗੱਲ ਆ ਜਾਂਦੀ।
ਇਹ ਪਿੰਡੋਂ ਆਇਆ ਫੋਨ ਤੁਹਾਡੇ ਉਥੋਂ?
ਉੱਥੋਂ ਕਿਹਨੇ ਮੈਨੂੰ ਕਰਨਾ ਵਾ? ਪੈਲੀ ਤੁਸੀਂ ਲੈ ਆਈਆਂ ਜੇ, ਪਤਾ ਨੀ ਉੱਥੇ ਕੀ ਬਣ ਡਿਆ ਹੋਣਾ ਕੀ ਨਹੀਂ ਅਗਲੀਆਂ।
ਬੰਦਾ ਜੋ ਬੰਦਾ ਉਹ ਕਿਹੜੇ ਤੇਰੇ ਬਣਿਆ ਹੀ ਰਹਿਣਾ ਵਾ ਤੇਰੇ। ਹਾਂ
ਤੁਹਾਨੂੰ ਕੋਈ ਹੋਰ ਟਿਕਾਣਾ ਨਹੀਂ ਲੱਭਾ? ਕਿੱਥੇ ਘੋਰਨੇ ਚ ਵੜ ਕੇ ਬੈਠੀਆਂ ਵਾ? ਸਾਰਾ ਮੈਂ ਪਿੰਡ ਛਾਣ ਮਾਰਿਆ, ਮੈਂ ਪਤਾ ਨਹੀਂ ਕਿੱਥੇ ਬੈਠੀਆਂ ਕਿੱਥੇ ਬੈਠੀਆਂ।
ਲੱਲਾ ਇਹਦੀ ਕਮੀ ਸੀ
ਭੈਣ
ਚਾਹ ਪਿਆਈ ਸਵੇਰੇ ਇਹਨੇ ਪੰਗਲ ਜੀ ਭਾਬੀ ਨੇ ਬਣਾ ਕੇ ਤੇ।
ਹੋ ਉਹ ਵੀ ਕਰਤੂਤਾਂ ਸੁਣ ਲੈ, ਚੁੱਪ ਕਰ ਜਾ ਇੱਕ ਮਿੰਟ, ਸੁਣ ਲੈ ਮੇਰੀ ਕਰਤੂਤਾਂ ਸੁਣ ਲੈ ਆਪਣੀ ਭੈਣ ਦੀਆਂ।
ਹੈ ਨੀ ਚੱਜ।
ਇਹਨੇ ਦੁੱਧ ਦਾ ਗਲਾ ਗੱਲਾਂ ਗੱਲਾਂ ਐਡਾ ਗਲਾਸ ਦੁੱਧ ਦਾ ਭਰਿਆ ਪੀ ਕੇ ਤੇ ਐਡਾ ਹੀ ਪਾਣੀ ਦਾ ਪਾ ਦਿੰਦੀ ਆ।
ਕਰਤੂਤਾਂ ਕੀ ਹੁੰਦੀਆਂ ਵਾ?
ਭਰਾਵਾ ਇਹਦੇ ਤੇ ਕਈ ਦਿਨ ਆ ਸਿਆਪੇ ਚੱਲਣ ਡੇ, ਮੈਨੂੰ ਪਤਾ ਹੀ ਨਹੀਂ।
ਆ ਵੇਖ ਲਾ ਮੰਮੀ, ਕੱਲ ਦੀ ਇਹੋ ਕਹਿਣ ਡਈ ਓ।
ਮੈਂ ਆਮ ਤੇਰੇ ਦੋਜੀ ਨੂੰ ਗਾਲਾਂ ਕੱਢੀ ਜਾਵਾਂ ਵੀ ਤੂੰ ਦੁੱਧ ਪਾਣੀ ਵਰਗਾ ਦੇਣ ਡਿਆ
ਨਹੀਂ ਮੇਰੀ ਗੱਲ ਸੁਣ, ਜੇ ਉਹਨੇ ਘੁੱਟ ਪੀ ਨਾ ਉਹਨੇ ਬੈਠੀ ਰਹਿਣਾ ਸੀ, ਤੂੰ ਟੱਲ ਤੇ ਚੜਾਤਾ ਜਿਹਨੂੰ ਨੀ ਉਹਨੂੰ ਦੱਸੀ ਜਾਨੀ ਆ।
ਤੇ ਦੱਸਣਾ ਨੀ ਵੇ ਤੂੰ ਨਾਲੇ ਵਾਰਾ ਕਰਦੀ ਕਾਹਦੀ ਪਿੰਡ ਦੀ ਕਰਦੀ ਐ? ਐਵੇਂ ਸਾਡੀ ਬਦਨਾਮੀ ਜੀ ਨਾ ਕਰਾਈ, ਦਸ ਦਸ ਫਿਰੀ ਨੌ ਸੱਸ ਲੜਦੀਆਂ। ਅਸੀਂ ਪਿੰਡ 'ਚ ਕਿਸੇ ਨੂੰ ਪਤਾ ਨੀ ਲੱਗਣ, ਅੰਦਰ ਹੀ ਅੰਦਰ ਭਾਵੇਂ ਅਸੀਂ ਜੂਡੋ ਖੋਈ ਹੋਲੀਏ, ਪਰ ਪਿੰਡ ਨੀ ਇਹ ਪਤਾ ਲੱਗਣ ਦਿੰਦੀਆਂ।
ਲੜਦੀ ਤੇ ਤੂੰ ਹੀ ਆ ਮਾਸੀ ਦੇ ਨਾਲ, ਹੋਰ ਕੌਣ ਲੜਦਾ ਵਾ?
ਤੂੰ ਕਿੱਥੋਂ ਆਇਆ ਵਾਰਾ ਕਰੀ ਕਰ
ਤੇ ਤੂੰ ਕਿੱਧਰ ਮੈਨੂੰ ਲੱਭਦਾ ਆ? ਮੈਂ ਬਾਹਰ ਗਈ
ਮੈਂ ਕਿਹਾ ਕਿਤੇ ਗਈ ਹੋਣੀ ਫਿਰ ਚੁਗਲੀ ਚਗਲੀ ਕਰਨ ਗਈ ਹੋਣੀ ਕਿਤੇ।
ਚਾਹ ਘੁੱਟ ਦੇ, ਚਾਹ ਨੂੰ ਡਿਆ ਵਿਚਾਰਾ।
ਆ ਗਈ ਚੁਗਲੀਆਂ ਮਰ ਜਾ ਤੂੰ ਵੀ, ਅੱਗੇ ਮੈਨੂੰ ਟਿਕਣ ਨਹੀਂ ਦਿੰਦੀ ਤੇ ਚੁਗਲੀਆਂ ਕਰਨ ਗਈ ਮੈਂ।
ਹੁਣ ਮੇ
ਤੇ ਦੱਸ ਆ ਉਮਰੇ ਬੁੱਢੀਆਂ ਚੁਗਲੀਆਂ ਹੀ ਕਰਦੀਆਂ, ਹੋਰ ਕੀ ਕਰਦੀਆਂ ਵਾ?
ਮੈਂ ਤੇ ਇੱਥੇ ਸਿਆਪਾ ਤੁਹਾਡਾ ਕਾਂਡੀ ਜਿਹੜੀ ਛੱਟ ਲਾਤੀ ਇੱਥੇ ਬੈਠੀ ਮੈਂ।
ਤੇਰੀ ਮਾਂ ਨੀ ਕਰਦੀ, ਤੇਰੀ ਮਾਂ ਨੀ ਕਰਦੀ ਚੁਗਲੀਆਂ?
ਚਾਹ ਕੱਲੀ ਦੇਤੀ ਆ। ਉੱਥੇ ਬਿਸਕੁਟ ਜੇ ਪਏ ਜਾਲੀ ਚ,
ਨਾਲ ਨਹੀਂ ਜਾਣਾ ਤੈਨੂੰ ਮੈਂ ਦੱਸਾਂ।
ਅੱਛਾ ਉਹਦੇ ਵੱਲ ਜਾਵੇਂ ਤੂੰ ਮੇਰੀ ਸੱਸ ਵੱਲ,
ਨਹੀਂ ਇਹਨੂੰ ਨਾ ਛੇੜੇ, ਉਹਦਾ ਉਹਦੇ ਨੂੰ ਸ਼ਰਾਈਓ ਰਹਿਣ ਦੇ ਪਰਾਂ ਇਹਨਾਂ ਨੂੰ।
ਮੈਂ ਵੀ ਬਿਸਕੁਟ ਪਏ ਚਾਹ ਨਾ ਉੱਥੇ ਜਾਲੀ ਚ, ਉਹ ਦੇ ਦੇ ਇਹਨੂੰ।
ਤੂੰ ਐਵੇਂ ਨਾ ਆਪਣੇ ਸਵਾਦ ਲਾਈ ਜਾਇਆ ਕਰ, ਦੇ ਦਿੰਨੇ ਆ।
ਤੂੰ ਲੈ ਕੇ ਆ, ਚੱਲ ਜਾ ਜਾ ਲੈ ਕੇ ਆ ਬਿਸਕੁਟ ਲੈ ਕੇ ਆ।
ਉਹ ਤੇ ਸੱਚ ਜਾਲੀ ਚ ਮੋਰਾ ਕਰਤਾ ਹੀ ਚੂਹਿਆਂ ਨੇ, ਤੇ ਉਹ ਅੰਤਰੇ ਨੇ ਟੁੱਕ ਸੜੇ ਤੇ ਬਿਸਕੁਟ ਸਾਰੇ ਚੂਰੇ ਚੂਰ ਕੀਤੇ ਹੀ।
ਕੋਈ ਨੀ ਉਹਨੇ ਲਾ ਦੇ
ਝੂਠ ਮਾਰਦੀ ਉਹ, ਗੋਰੇ ਨੇ ਖਾ ਲਏ ਹੋਣੇ ਈ ਓ।
ਤੇ ਗੋਰਾ ਫਿਰ ਮੇਰਾ ਆਪਣਾ ਵਾ, ਦੋਹਤਾ ਵਾ ਮੇਰਾ, ਮੇਰੇ ਨਾਲ ਕੰਮ ਕਰਾਉਂਦਾ ਰਿਹਾ ਘਰ ਦਾ ਸਾਰਾ।
ਤੇ ਬਗਾਨਾ ਵਾ ਇਹ ਦੇਰ ਵਾ ਤੇਰਾ ਦੇਰ ਆ।
ਨਹੀਂ ਹੁਣ ਮੈਨੂੰ ਚੰਗੇ ਤੈਨੂੰ ਬਿਸਕੁਟ ਹੋ ਗਈ ਓ।
ਤੇ ਫਿਰ ਉਹ ਚੂਹੇ ਦੇ ਟੁੱਕੇ ਹੀ ਮੈਂ ਲਿਆਦਾ ਇਹਦਾ ਭੂਰਾ ਝੂਰਾ ਜਿਹਾ ਪਾ ਕੇ ਖਾ
ਲਿਆ ਦੇ ਲਿਆ ਦੇ ਤੂੰ, ਚੱਲਣਗੇ ਚੱਲਣਗੇ
ਇੱਕ ਬੰਨੇ ਲਾ ਲੈਣੇ
ਲਿਆਂਗਾ।
ਚੱਲਣਗੇ। ਮੈਨੂੰ ਪਤਾ ਇਹਨੇ ਆਪ ਦੰਦੀ ਵੱਢ ਕੇ
ਟੁੱਕੇ ਜਿਹੜੇ ਲਾ ਲੈਣੇ।
ਨਾਲੇ ਮੇਰੀ ਗੱਲ ਸੁਣ ਲਓ, ਹਾਂ
ਕਰ ਦੇਣੇ ਇੱਕ ਸਾਈਡ ਤੋਂ, ਹਨਾ? ਬੜੀ ਚਲਾਕ ਵਾ ਇਹ।
ਹਾਂ ਗੱਲਾਂ ਛੱਡੋ ਤੇ ਪਿੰਡ ਨੂੰ ਤਿਆਰ ਹੋ ਜਾਓ। ਜੇ ਕਿਤੇ ਇੱਥੇ ਭੈਣਾ ਮੁੜ ਕੇ ਆ ਵੇਲਾ ਸਾਡੇ ਕੋ ਹਾ ਸਾਡੇ ਕੋ ਹੱਥ ਨੀ ਜੋੜੇ ਜਾਂਦੇ
ਤਿਆਰ ਹੀ ਆ ਭੈਣਾ, ਤਿਆਰ ਹੀ ਆ, ਤਿਆਰ ਹੀ ਆ। ਚੱਜ ਨਾ ਤੋਰ
ਨਹੀਂ ਤੂੰ ਘਰ ਤੇਰਾ ਵਾ, ਇਹ ਤੇ ਬਗਾਨੀ ਆਈ ਆ,
ਪ੍ਰਾਹੁਣੇ ਗਾੜੀ।
ਨਾ ਭਰਾ।
ਇਹਦਾ ਨਹੀਂ ਘਰ ਘੁਰ ਹੈਗਾ, ਇੱਥੇ ਰਹਿਣਾ।
ਧੀਆਂ ਜਦੋਂ ਵਿਆਹ ਦਈਦੀਆਂ, ਧੀਆਂ ਦਾ ਕੋਈ ਘਰ ਨਹੀਂ ਧੀਆਂ
ਤੂੰ ਚੱਲ ਆਪਣੇ ਪੇਕੇ ਦੌੜ।
ਉਹ ਵਿਚਾਰੀ
ਨੂੰ।
ਏ ਅਮਨ ਏਦਾਂ ਨੀ ਆਖੀਦਾ ਹੁੰਦਾ, ਮਾਮੀ ਆ।
ਬੁੜੀ ਉੱਥੇ ਮਹਾਂ ਰੋਟੀਆਂ ਲਾਉਣ ਡਈ।
ਤੇ ਫਿਰ ਇਹ ਕਿੱਦਾਂ ਭੈਣ ਨੂੰ ਕਹਿਣ ਡਈ ਆਪਣੇ ਪਿੰਡ ਚੱਲ?
ਭਰਾਵਾ ਤੂੰ ਵੀ ਚੱਲ, ਤੂੰ ਵੀ ਚੱਲ।
ਕੋਈ ਨੀ ਉਹਨਾਂ ਦੀ ਆਪਸ ਵਿੱਚ ਗੱਲ ਹੋਣ ਡਈ, ਤੂੰ ਨਾ ਬੋਲਿਆ ਕਰ।
ਅਸੀਂ ਨਹੀਂ ਜਾਣਾ, ਅਸੀਂ
ਆਹੋ
ਤੂੰ ਚੁੱਪ ਕਰ, ਮੇਰੇ ਨਾਲ ਸ਼ੁਰੂ।
ਏਦਾਂ ਉਹ ਏਦਾਂ ਇੱਧਰ ਏਦਾਂ ਲੱਤਾਂ ਖਿਲਾਰ ਕੇ ਬਹਿਣਾ ਈ।
ਵੇਖ ਲੈ, ਨਾਲੇ ਫੇਰ ਏਦਾਂ ਕੰਬਲ ਚ ਕਰ ਲੈਣੀ ਆ।
ਲੈ ਭੈਣ ਲੈ
ਮੇਰੇ ਪਿੱਛੇ ਨਾ ਬੁਰਾ ਬਣ, ਮੇਰਾ ਤਾਂ ਸ਼ੁਰੂ ਤੋਂ ਇਹੋ ਹਾਲ, ਮੇਰੇ ਨਾਲ ਇਹੋ ਕੁਛ ਹੁੰਦਾ ਆਉਂਦਿਆ ਵਾ।
ਕੋਈ ਗੱਲ ਨਹੀਂ, ਤੇਰੇ ਪਿੱਛੇ ਵੇਖੀ ਇਹਨੂੰ ਕਿੱਦਾਂ ਸੂਤ ਕਰਦੇ ਇਹਨੂੰ।
ਹਾਂ ਫਿਰ ਪੰਜ ਸੌ ਮੁੰਡੇ ਨੂੰ ਦੇ ਦੇ, ਆਪਣੇ ਕੱਪੜੇ ਬਣਾ ਲਿਆਊ ਜਿਹੜਾ ਮੁੱਠ ਚ ਘੁੱਟੀ ਜਾਨੀ, ਮਾਂ ਚੋਰੀ ਚੋਰੀ ਫੜਾਉਣ ਡਈ ਆ।
ਕਿਉਂ ਨੀ ਮੁੰਡਿਆਂ ਨੂੰ ਕੱਪੜੇ ਬਣਾ ਕੇ ਦੇ ਕੇ ਹੀ ਤੋਰਾਂਗੇ।
ਮੈਂ ਅੱਗੇ ਆਖਾਂ ਮੈਂ ਸਾਰੇ
ਵੇ ਵੇ ਮੰਮੀ,
ਉਹ ਦੇ ਤੇ
ਕਮਰਿਆਂ 'ਚ ਲੱਭ,
ਮੰਮੀ ਦੇ ਆ।
ਦੇ, ਉਹ ਵਿਖਾ ਤੇ ਵੇਖ ਲੈ, ਅਸਲੀ ਆ ਨਕਲੀ ਤੇ ਨਹੀਂ ਦਿੱਤਾ ਤੈਨੂੰ।
ਅਸਲੀ ਆ, ਅਸਲੀ ਆ,
ਮੈਂ ਸਾਰੇ ਕਮਰਿਆਂ 'ਚ ਘੁੰਮ ਕੇ ਆ ਗਈ।
ਅਸਲੀ ਅਸਲੀ ਆ।
ਇਹਦਾ ਤੇ ਮੇਰਾ ਪਜਾਮਾ ਆ ਜਾਣਾ,
ਚੱਲ ਚੋਰਾਂ ਨੂੰ ਪੈ ਗਏ ਮੋਰ।
ਪਤਾ ਜਿੱਦਣ
ਨਹੀਂ
ਪਜਾਮਾ ਆ ਜਾਣਾ ਇਹਦਾ,
ਤੂੰ ਜਾਏਗਾ ਨਾ,
ਪੁੱਤ, ਉਹਨੇ ਆਪਣੇ ਪਿੰਡ ਜਾਣਾ ਵਾ,
ਪਜਾਮਾ ਆ ਜਾਣਾ ਵਾ, ਕੋਈ ਨਹੀਂ।
ਜਿੱਦਣ ਨੂੰ ਆਪਣੇ ਪਿੰਡ ਜਾਣਾ, ਪਜਾ
ਉਹ ਮੇਰੇ ਕੋ ਹੈ ਨਹੀਂ ਆ ਪਜਾਮਾ, ਮੈਂ ਲੈਣਾ ਇਹਦਾ ਨਵਾਂ ਪਜਾਮਾ ਲੈਣਾ ਇੱਕ
ਪਜਾਮੇ ਨਾਲ ਟੀ-ਸ਼ਰਟ ਵੀ ਲੈ ਕੇ ਦੇਵਾਂਗੇ ਜਿੱਦਣ ਆਪਣੇ ਪਿੰਡ ਜਾਵੇਂਗਾ।
ਹੋਰ ਹੈਗੇ ਆ?
ਅਜੇ ਮੈਂ ਜਾਣਾ ਵਾ, ਹੋ ਜੇ ਮੈਨੂੰ ਚਾਹੀਦੇ ਮੈਂ ਜਾਣਾ।
ਅੱਜ ਇਹਨਾਂ ਜਾਣਾ ਵਾ।
ਹੋਰ ਦੇ ਦੀ, ਤੂੰ ਲੁੱਟੀ ਆ।
ਹੋਰ ਮੈਂ ਹੁਣ ਪੈਨਸ਼ਨ ਚੋਂ ਔਂਤਰਾ ਹਜ਼ਾਰ ਰੁਪਈਆ ਇਹਨੂੰ ਫੜਾਤਾ।
ਵੇ ਆਈ
ਤੇ ਜਿਹੜਾ ਇੰਨਾ ਝੋਨਾ ਸੁੱਟਿਆ ਉਹ ਕਿੱਥੇ ਪੈਨਸਲ ਨੂੰ ਰੋਈ ਜਾਂਦੀ ਆ।
ਹੁਣ ਪੰਜ ਸੌ ਕਿੱਥੇ ਰੱਖ ਲਿਆ ਵਾ ਇਹਨੂੰ? ਪੰਜ ਸੌ ਕਿੱਥੇ ਰੱਖ ਲਿਆ? ਹਜ਼ਾਰ ਦਿੱਤਾ ਸੀ।
ਪੰਜ ਸੌ ਹੀ ਆ,
ਹਜ਼ਾਰ ਦਿੱਤਾ ਹੈ
ਹੈਂ
ਪੰਜ ਸੌ ਹੀ ਆ। ਮੈਂ ਕਿਹਾ ਪੰਜ ਸੌ।
ਭਾਬੀ, ਇਹ ਕਹਿੰਦੇ ਆ ਹਜ਼ਾਰ, ਮੈਂ ਗਲਤ ਤੇ ਨਹੀਂ ਗਿਣ ਲਏ ਕਿਤੇ?
ਇਹ ਪੰਦਰਾਂ ਸੌ ਦੇਤਾ ਹੋਣਾ ਵਾ।
ਉਹ ਨਹੀਂ, ਪੰਜ ਸੌ ਹੀ ਆ। ਮੰਮੀ ਨੂੰ ਓਦਾਂ ਭੁਲੇਖਾ ਲੱਗ ਜਾਂਦਾ ਵਾ।
ਥੁੱਕ ਲਾ ਕੇ ਗਿਣ ਲਾ, ਝਾੜ ਲਾ, ਲਿਆ ਮੈਂ ਵੇਖਾਂ ਏਦਾਂ ਦਾ ਕਰਕੇ।
ਵੇਖ ਲੈ, ਮੈਂ ਤੇਰੇ ਗਿਣਨੇ ਆਉਂਦੇ ਮੈਨੂੰ, ਪੰਜ ਸੌ ਹੀ ਆ, ਪੰਜ ਸੌ ਕੋਈ ਨਹੀਂ ਕਢਾ ਲੂੰ ਤੇਰੇ ਕੋਲ ਵੀ ਮੈਂ।
ਚੱਲ ਠੀਕ ਆ। ਨਹੀਂ ਚਲੋ ਮੈਂ ਸਾਰੇ ਕਮਰਿਆਂ 'ਚ ਲੱਭਦੀ ਆਂ, ਤੁਸੀਂ ਇੱਥੇ ਘੋਰਨੇ 'ਚ ਜਦੋਂ ਪੈਸਿਆਂ ਦਾ ਲੈਣ ਦੇਣ ਕਰਨਾ
ਮੁੰਡਾ ਵੇਖ ਮੇਰਾ, ਚਾਹ ਦੇ ਉਹਨੂੰ ਆਪਣੀ ਪਈ ਤਾਂ
ਤੇ ਮੈਨੂੰ ਵੀ ਲਿਆ ਕੇ ਦੇ, ਉਹ ਸਵੇਰੇ
ਤੁਸੀਂ ਤਾਂ ਕਿਤੇ
ਇਹਨੂੰ ਨੀ ਦੇਣੀ ਘੁੱਟ।
ਕਾਵਾ ਹੀ ਬਣਾ ਕੇ ਪਾਈ
ਹੱਥਾਂ
ਜਾ ਤੂੰ ਬਣਾ ਹੀ ਲੈ ਸਾਰਿਆਂ ਲਈ ਵਧੀਆ ਜੀ।
ਆ।
ਨਹੀਂ ਤੁਸੀਂ ਹੱਥਾਂ ਨੂੰ ਮਹਿੰਦੀ ਲਾਈ, ਠੰਡ ਗੋੜੇ ਗੋੜੇ ਗਾ ਬਾਹਰ ਆ, ਪਤਲਾ ਜਿਹਾ ਮੈਂ ਸੂਟ ਪਾਇਆ, ਧੀ ਨੂੰ ਮੋਟੇ ਲੀੜੇ ਸੂਟਾਂ ਲਈ ਪੈਸੇ ਦੇਣ ਡਈ ਆ।
ਬਹੁਤ ਕਿਤੇ ਸਨੋ ਪੈਣ ਡਈ ਕੈਨੇਡਾ ਚ, ਆਕੜ ਨਾ ਜਾਈ, ਠੰਡ ਚੜ ਗਈ ਤੈਨੂੰ ਹੁਣੇ ਹੀ।
ਆਹ ਆਹੋ ਪੈਣ ਡਈ ਸਨੋ ਇੱਥੇ।
ਗੱਲ
ਇਹਦਾ ਵੇਖ ਕੇ ਜਰਦੀ ਨਹੀਂ ਤੇ ਬੈਠਿਆਂ।
ਨਹੀਂ ਉਹ ਛੱਡੋ ਤੁਸੀਂ, ਜਿਹੜਾ ਪੰਜ ਸੌ ਦੀ ਗੱਲ ਹੋਰ ਹੋਣ ਡਈ ਸੀ, ਜਿਹੜੀ ਜਿਹੜੇ ਦੂਜਾ ਪੰਜ ਸੌ ਸੀ ਜਿਹੜਾ।
ਕਿਹੜੀ? ਉਹ ਮੈਂ ਰੱਖ ਲਿਆ ਸਾਹਮਣੇ ਰੌਲੀ ਆ। ਮੰਮੀ ਦਾ ਤੇ ਦਿਮਾਗ ਤਾਂ ਹੈ ਹੀ ਨਹੀਂ, ਤਾਂ ਤੇਰਾ ਲਾ ਲਿਆ ਹਿਸਾਬ ਮੈਂ।
ਤੇ ਮੇਰੀ ਗੱਲ ਸੁਣ,
ਉਹ ਤਾਂ ਪੰਜ ਸੌ ਚ ਤੱਤੀ ਹੋਣ ਡਈ, ਜੇ ਹਜ਼ਾਰ ਦਾ ਪਤਾ ਲੱਗ ਗਿਆ ਤੇ ਉਹਨੇ ਓਦਾਂ ਹੀ। ਨਾਲੇ ਮੇਰੀ ਗੱਲ ਸੁਣ, ਤੇਰੀ ਭਾਬੀ ਲੱਗਦੀ ਆ, ਤੂੰ ਨਾ ਮੂੰਹ ਲੜਾ ਇਹਦੇ ਨਾਲ ਬਹੁਤਾ, ਤੂੰ ਰਹਿਣਾ ਵਾ ਮਹੀਨਾ।
ਅੱਧੇ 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 ਹੋਣੇ ਹੁਣ, ਅੱਧੇ ਅੱਧੇ। ਤੂੰ ਬੋਲਦੀ ਕਿੱਦਾਂ? ਤੈਨੂੰ ਕਹਿੰਦੀ ਇੱਥੋਂ ਚੱਲ ਚੱਲ, ਤੂੰ ਤੂੰ ਦੱਸ ਇੱਥੋਂ ਤੇਰਾ ਘਰ ਨਹੀਂ ਆ।
ਮੈਨੂੰ ਸ਼ੁਰੂ ਤੋਂ ਉਹਦੇ ਚ ਮੇਰੀ ਮਾਂ ਦਾ ਕਸੂਰ ਜਿਹਨੇ ਸਿਰ ਤੇ ਚੜਾਈ ਆ ਤੇਰਾ ਨੀ।
ਇਹਨੂੰ ਕੱਢ ਫਿਰ ਇੱਥੋਂ।
ਇਹਨੂੰ ਕਿੱਥੇ ਕੱਢ ਗਏ ਹੁਣ
ਉਹ ਕੋਈ ਨਹੀਂ, ਨਹੀਂ ਪੁੱਤ, ਮੈਂ ਪਤਾ ਕਿਉਂ ਆਨੀ ਆ, ਪ੍ਰਾਹੁਣੇ ਦਾ ਸੁਭਾਅ ਨਹੀਂ ਚੰਗਾ, ਉਹ ਮਗਰ ਆ ਜਾਂਦਾ ਫਿਰ ਮੈਨੂੰ ਤੇ ਉਹ ਚੀਜ਼ ਨਹੀਂ ਭੁੱਲਦੇ।
ਕਿਹੜੇ?
ਇਹਨੂੰ ਤੇ ਉਹਨੇ ਅੰਤਰ ਸ਼ਦਾਈ ਲੱਲੂ ਨੂੰ ਉਹਨੇ ਗੋੜੇ ਗੋੜੇ ਕੁੱਟਿਆ ਤੇ ਇਹਨੂੰ ਵੀ ਇਹਦੇ ਜੁੰਡੇ ਘਮਾਤੇ ਸੀ ਆਣ ਕੇ।
ਤੇ ਤੂੰ ਤੂੰ ਲੜ ਕੇ ਆਈ ਆ?
ਮੰਮੀ? ਕਿੰਨੇ ਝੁੰਡੇ ਕਮਾਏ? ਓਦਾਂ ਹੀ ਉਹ ਤੇ ਲੈਣ ਆਏ ਸੀ ਮੈਨੂੰ, ਓਦਾਂ ਹੀ ਓਦਾਂ ਹੀ ਗੱਲ ਕਰਨ ਡਈ। ਮੰਮੀ ਦਾ ਦਿਮਾਗ ਲਾ।
ਕੁੱਟਿਆ ਨਾ ਤੈਨੂੰ?
ਨਹੀਂ ਨਹੀਂ,
ਮੈਨੂੰ ਦੱਸ ਸਹੀ, ਵੇਖੀ ਭਾਈ ਨੂੰ ਕਿੱਦਾਂ
ਹੱਥੀਂ ਪੈ
ਕੁੱਟਿਆ ਨੀ ਕਦੀ।
ਘਲਾਉਂਦਾ ਮੈਂ।
ਜਾਂਦਾ, ਸਿੱਧੀ ਸਿੱਧੀ ਦੱਸਾਂ ਤਾਂ ਹੀ ਮੈਂ ਡਰਦੀ ਘਲਾਉਣ ਡਈ ਆ।
ਤੇ ਇੱਧਰ ਵੇਖ, ਮੈਂ
ਜਿੱਦਣ ਮੇਰੀਆਂ ਜੜ੍ਹਾਂ 'ਚ ਬੈਠੀ ਨਾ ਤੂੰ ਬਹਿਣਾ ਹੀ ਓ। ਸਾਰੇ ਰਿਸ਼ਤੇਦਾਰ ਨੂੰ ਸਪੀਕਰ ਲੈ ਕੇ ਦੱਸ ਵੀ ਮੈਨੂੰ ਕੁੱਟਦਾ ਵਾ।
ਇਹਨੇ ਕਿਹਨੂੰ ਦੱਸਣਾ?
ਇਹਨੇ ਇਹ ਤਾਂ ਅੰਤਰੀ ਵਾਇਰਲੈਸ ਨੇ ਪਿੰਡ ਦੀ ਗਲੀ ਗਲੀ ਘੁੰਮ ਆਉਣੀ ਆ।
ਮੈਂ ਨਹੀਂ ਦੱਸਦਾ ਕਿਸੇ ਨੂੰ,
ਨਹੀਂ ਨਹੀਂ, ਭਣੇਵਾਂ ਨੀ ਮੇਰਾ ਏਦਾਂ ਦਾ, ਆਵੇ ਨਾ ਭੰਡ ਉਹਨੂੰ।
ਨਹੀਂ ਦੱਸਦਾ ਕਿਸੇ ਨੂੰ ਵੀ, ਨਹੀਂ ਦੱਸਦਾ, ਨਹੀਂ ਦੱਸਦਾ। ਸਾਰੀਆਂ ਗੱਲਾਂ ਦੱਸ, ਕਿੱਦਾਂ ਕੁੱਟਦਾ ਡੰਡੇ ਨਾਲ?
ਚੁੱਪ ਕਰ ਜਾ। ਓਦਾਂ ਹੀ ਇੱਕ ਚਪੇੜ ਮਾਰੀ ਪੋਲੀ ਜੀ, ਲਾਡ ਨਾ ਲਾਡ ਨਾ ਮਾਰੀ ਸੀ।
ਹਾਂ ਇੱਕ ਚਪੇੜ ਮੇਰਾ ਪਾਪਾ ਮੈਨੂੰ ਇੰਨਾ ਕੁੱਟਦਾ, ਮੈਂ ਕਦੀ ਘਰੋਂ ਨਾ ਜਾਵਾਂ। ਮੰਮੀ ਬੜਾ ਕੁੱਟਦੀ ਹੁੰਦੀ, ਥੱਲੇ ਲੰਮੇ ਪਾ ਕੇ ਨਾ ਮੈਨੂੰ ਮਾਂਜਾ ਫੇਰਦੀ ਹੁੰਦੀ, ਮੈਂ ਕਦੀ ਨੀ ਵੇਲਾ ਘਰੋਂ ਆਇਆ ਏਦਾਂ ਲੜ ਕੇ।
ਪਿੱਛੇ ਵੀ ਕਰਤੂਤਾਂ ਏਦਾਂ ਦੀਆਂ ਹੀ ਆ ਤੇਰੀਆਂ।
ਤੇ ਉਹ ਏਦਾਂ ਥੋੜੀ ਆਏ ਆ, ਉਹ ਤੇ ਮੇਰਾ ਕਰਕੇ ਆਏ ਆ ਮਿਲਣ ਮੁਲਣ ਕੇ ਉਦਾਂ।
ਪਹਿਲਾਂ ਸਾਰਾ ਕੁਝ ਸੱਚ ਬੋਲ ਕੇ ਤੇ ਹੁਣ ਤੂੰ ਏਦਾਂ ਕਹੀ ਜਾਂਦੀ।
ਹੇ ਗੂਗਲ, ਮੋਟਾ ਸੂਟ ਸਟੋਲ ਵਾਲਾ ਕਿਤਨੇ ਕਾ ਆਤਾ ਹੈ?
ਲਾਹੌਰ ਕੋਲੇ ਜਾ ਕੇ ਦੋਹਰੇ ਕਰਦੇ ਆ। ਹੈਲੋ ਸਿਰੀ ਸਿਰੀ।
ਗੱਲ ਸੁਣ, ਸੀਰੀ ਨੂੰ ਕੀ ਕਹਿਣ ਡਈ? ਚਾਹ ਸੀਰੀ ਨੇ ਬਣਾਉਣੀ ਆ?
ਨਹੀਂ ਨਹੀਂ, ਉਹ ਮੇਰਾ ਜੀ ਕਹਿੰਦਾ ਮੋਟਾ ਸੂਟ ਬਣਾ ਲਾ, ਮੈਂ ਗੂਗਲ ਨੂੰ ਡਈ ਕਹਿਣ, ਗੂਗਲ ਹੋਰ ਹੀ ਕੱਢੀ ਜਾਂਦਾ ਚਾਦਰਾਂ ਚੁਦਰਾਂ ਜੀਆਂ।
ਹਾਂ, ਗੂਗਲ ਨੇ ਪੈਸੇ ਪਾਉਣੇ ਤੈਨੂੰ। ਗੱਲ ਸੁਣ, ਚਾਹ ਦੇ ਮੁੰਡੇ ਨੂੰ, ਕਦੋਂ ਦਾ ਮੰਗਣ ਡਿਆ ਅੰਦਰ, ਅਮਨ ਵੀ ਮੰਗਣ ਡਿਆ ਵਾ, ਗੋਰੇ ਨੂੰ ਵੀ ਦੇ।
ਅੜੀਏ ਚਾਹ ਤੇ ਬਣ ਗਈ ਆ ਤੇ ਮੈਨੂੰ ਗੋਰਾ ਲੱਭਾ ਹੀ ਨਹੀਂ ਆ। ਤੇ ਤੂੰ ਏਦਾਂ ਕਰ, ਗੋਰੇ ਨੂੰ ਦੇ ਕਿੱਥੇ ਆਵਾਜ਼ ਮਾਰ ਕੇ ਚਾਹ, ਤੇ ਮੈਂ ਨਾ ਮਸ਼ੀਨ 'ਚ ਕੱਪੜੇ ਪਏ ਕੱਢ ਲਾਂ, ਮੇਰੇ ਤੇ ਅੱਗੇ ਹੱਥ ਵੇਖ ਕੇ ਠਰੇ ਆ। ਚੱਲ
ਬਹੁਤੀ ਢੀਠ ਪਾ ਕੇ ਦੇਣ ਖਣੋ, ਮੈਂ ਪਾ ਕੇ ਦਵਾਂ, ਮੇਰੇ ਹੱਥਾਂ ਨੂੰ ਹੁਣੇ ਕੋਹੜ ਪੈ ਗਿਆ ਵਾ।
ਸਾਰੇ ਸਿਆਪੇ ਮੇਰੇ ਭਾ ਦੇ। ਹਾਏ ਹਾਏ, ਆ ਕੌਣ ਆ ਵੇ? ਕੌਣ ਆ?
ਉਹ ਮੈਂ ਬੂਹਾ ਖੋਲ ਵੀ
ਬੂਹਾ ਖੋਲ। ਤੂੰ ਮਾਰਿਆ, ਮੈਂ ਕੀ ਖੋਲਾਂ?
ਬਾਹਰੋਂ ਬੱਚਾ ਵਾ, ਅੰਨੀ ਐ ਅੰਨੀ ਐ।
ਹਾਏ ਹਾਏ, ਖੋਲਤਾ ਵਾ, ਅੰਦਰੋਂ ਖੋਲਣਾ। ਹਾਏ, ਤੈਨੂੰ ਕਿਹਨੇ ਅੰਦਰ ਦਿੱਤਾ?
ਉਹਨੇ ਬਾਂਦਰ ਜੇ ਨੇ ਕਿੱਥੇ ਆ?
ਹਾਏ, ਮੈਂ ਅੱਗੇ ਆਖਾਂ ਚਾਹ ਬਣਾਉਂਦੀ ਵੀ ਖੜਕਾ ਆਉਣ ਡਿਆ, ਮੈਂ ਕਿਹਾ ਆਪਣੇ ਲਾਗੇ ਲਵਾ ਕਿਤੇ ਇਹ ਡਏ ਹੁਣ ਕੋਈ ਠੋਕਾ ਠੀਕੀ ਕਰਨ। ਹੁਣ ਮੈਨੂੰ ਆਵਾਜ਼ਾਂ ਮਾਰਦਾ ਉੱਚੀ ਉੱਚੀ।
ਤੂੰ ਕਦੋਂ ਦਾ ਰੌਲਾ ਪਾਉਣ ਡਿਆ, ਤੈਨੂੰ ਸੌਂਦਾ ਨਹੀਂ ਆ? ਤੂੰ ਅੱਗੇ ਵੀ ਇੱਥੋਂ ਘੁੰਮਦੀ ਚਲ ਗਈ ਆ।
ਹਾਏ ਮੈਂ ਤੈਨੂੰ ਆਨੀ ਆ ਚੁੱਪ ਕਰ ਜਾ, ਗੁੱਸੇ 'ਚ ਨਾ ਆ। ਇਹਨੂੰ ਕੱਢੀਏ ਕਿਸ ਤਰ੍ਹਾਂ ਇਥੋਂ, ਤੇ ਉਹਦੀਆਂ ਆਪਣੀਆਂ ਨਾਨੀ ਦੀਆਂ ਰਗਾਂ ਘੁੱਟ ਜਿਹਨੇ ਚਮੜਾਇਆ ਵਾ। ਮੈਂ ਤੇ ਲੀੜੇ ਕੱਢਣ ਆਈ ਨਾ ਉਹਦੀ ਤੇ ਭਾਵੇਂ ਬੇਹੋਸ਼ ਹੋ ਜਾਂਦਾ।
ਅੱਧਾ ਘੰਟਾ ਹੋ ਗਿਆ ਅੰਦਰ ਬੈਠੇ ਨੂੰ, ਮੈਂ ਟੱਟੀ ਕਰਨ ਗਿਆ।
ਹਾਂ ਆ ਦਸੀਏ, ਆ ਦਸੀਏ, ਆ ਜਿਹੜੀ ਭੈਣ ਬਣੀ ਸੱਜਾ ਰੀਤੀ ਇਹਦੀ।
ਉਹ ਪਾਊਡਰ ਤੇ ਖੜਨੀ ਵਾਲਾ ਪਿੰਡ ਤੇ
ਚਲ ਆ
ਕੀ ਓਏ ਬਾਂਦਰ ਆਇਆ, ਕੁੰਡੀ ਲਾ ਆਇਆ ਅੰਦਰ ਮੈਨੂੰ, ਅੰਦਰ ਕੁੰਡੀ ਲਾ ਕੇ ਆਇਆ ਬਾਥਰੂਮ ਚ, ਡੇਢ ਘੰਟਾ ਹੋ ਗਿਆ ਅੰਦਰ ਬੈਠੇ ਨੂੰ।
ਹਾਏ
ਵੇ, ਮੇਰੀ ਗੱਲ ਸੁਣ ਵੇ ਮੰਮਾ ਤਾਂ
ਮਾਰੂ ਤੇਰੇ ਇੱਕ ਲਵੇੜ
ਆ ਵੇਖ ਲਾ, ਇਹਨੂੰ ਸਮਝਾ
ਮੇਰੀ ਗੱਲ
ਕੇ।
ਲਾ ਵੀ ਕੁੰਡੀ ਵੇਲਾ ਹੀ ਪੋਚੇ ਨੂੰ
ਨਹੀਂ, ਕੀ ਕਰਨ ਕੁੰਡੀ ਮਾਰ ਆਇਆ ਸੀ ਤੂੰ?
ਘੰਟਾ ਹੋ ਗਿਆ।
ਮੈਨੂੰ ਕੀ ਪਤਾ ਇਹ ਅੰਦਰ ਵਾ।
ਸਾਰਾ ਪਤਾ- ਇਹ ਜਾਣ ਕੇ ਲਾਈ, ਮੈਨੂੰ ਕਿਹਾ, ਮੈਂ ਕਿਹਾ ਕਿਹੜਾ ਓਏ ਕਿਹੜਾ ਓਏ, ਕਹਿੰਦਾ ਇੱਥੇ ਰਹਿ ਮਾਰ ਇੱਥੇ।
ਜਾ ਭਰਾਵਾ, ਸਾਡੇ ਘਰ ਨਾ ਕਪੱਤ ਪਾਇਆ, ਤੁਸੀਂ ਵੀ ਜਾਓ ਮਾਂ ਪੁੱਤ ਤੇ ਇਹ ਵੀ ਜਾਵੇ ਭਰਾ।
ਇਹਨੂੰ ਕੱਢ
ਉਹ ਦੇਖੋ ਬੂਹਾ ਨਹੀਂ ਖੁੱਲਦਾ ਇੱਧਰ ਕੋ।
ਹਾਂ, ਆਹ ਮੇਰੇ ਭਾ ਦੀ ਬਿਪਤਾ ਹੀ ਪੈ ਗਈ ਆ।
ਕਿੱਦਾਂ ਖੋਲਦਾ ਬੂਹਾ ਜੋ ਕੁੰਡੀ ਲਾ ਗਿਆ,
ਉਹ ਲੱਗੀ ਕਿਤੇ ਭੁਲੇਖੇ ਦੇ ਨਾਲ, ਮੈਂ ਕਿਹੜੀ ਓਦਾਂ ਜਾਣ ਕੇ ਤੈਨੂੰ ਅੰਦਰ ਦਿੱਤਾ ਵਾ।
ਅਮਨ
ਤਮਾਸ਼ਾ ਹੀ ਬਚ ਗਿਆ ਮੇਰੇ ਘਰ ਦਾ ਤੇ।
ਜਾਣ ਕੇ ਦਿੱਤਾ। ਦੂਜੇ ਪਾਸੇ ਵੀ ਲਾਤੀ, ਦੂਜੇ ਪਾਸੇ ਵੀ, ਦੂਜੇ ਪਾਸੇ ਬਣਾਵੇ।
ਤੇਰਾ ਸਾਰਾ ਹਾਂ ਇੰਨਾ ਮਹਿੰਗਾ ਤੇਰੇ ਨੇ, ਫੜ ਆਪਣਾ ਪਾਊਡਰ।
ਆ ਵੇਖ ਲਾ,
ਤੇ ਘੱਟੀ ਨਹੀਂ ਕਿਤੇ ਨਖੱਤਿਆ, ਇੰਨਾ ਮਹਿੰਗਾ ਲਿਆ, ਸੌ ਨੂੰ ਲਾ ਦੇ ਮੂੰਹ ਮਾਂ ਨੂੰ ਲਾ ਲਾ, ਕਾਲਾ ਹੋਇਆ ਗਿੱਟ ਆ ਜਾਏਗਾ।
ਤਮਾਸ਼ਾ ਹੀ ਬਣ ਗਿਆ ਸਾਡੇ ਘਰ ਦਾ। ਸਾਡੇ ਘਰ ਦਾ ਤਾਂ ਕੋਈ ਹਾਲ ਨਹੀਂ।
ਮੰਮੀ
ਤੁਹਾਡਾ ਸਾਬਣ ਹੀ ਮਾੜਾ ਵਾ, ਰੰਗ ਨਹੀਂ ਚਿੱਟਾ ਹੁੰਦਾ।
ਲੈ ਤੂੰ ਵੀ ਲਾ ਲਾ, ਚਿੱਟੀ ਹੋ ਜਾਏਗੀ।
ਹਾਂ ਕਾਲਿਆ ਏ, ਤੇਰਾ ਨੀ ਚਿੱਟਾ ਹੋਣਾ।
ਵੱਜ ਆਇਆ ਕਿੱਦਾਂ ਦਾ ਤੂੰ ਧਮਾਖਿਆ ਆ।
ਅਮਰ ਏਦਾਂ ਕਰ ਪੁੱਤ, ਤੂੰ ਵੀ ਪੀ ਚਾਹ ਪਾਣੀ ਤੇ ਮੁੜ ਕੇ ਆ ਜੀ।
ਇਹਨੂੰ ਭੇਜ।
ਮੁੜ ਕੇ ਕਿੱਥੋਂ ਆ ਜੀ?
ਇਹ ਜਾਣਗੇ ਤੇ ਤੂੰ ਫੇਰ ਆਈ।
ਮੇਰੀ ਸੁਣ ਲਾ ਗੱਲ ਮਾਤਾ, ਰੱਬ ਨਾ ਕਰੇ ਇਹਨੂੰ ਕੋ ਹੋ ਜਾਂਦਾ, ਐਡਾ ਪਲਿਆ ਪਲਾਇਆ ਮੁੰਡਾ, ਉਹਨੂੰ ਕਿੱਥੋਂ ਦਾ, ਪਿਓ ਦੀ ਤੇ ਐਡੀ ਜ਼ਬਾਨ
ਆਹੋ, ਮੈਨੂੰ ਸਾਹ ਨਹੀਂ ਆਉਣ ਡਿਆ, ਸਾਹ ਨਹੀਂ ਆਉਣ ਡਿਆ ਮੈਨੂੰ,
ਨਹੀਂ, ਉੱਥੇ ਬੱਤੀ ਦਾ ਕੰਮ ਵਾ ਹੈ,
ਆ, ਦਾਦੀ ਦੀ ਵੀ। ਹਾਂ ਹੈ
ਮੈਨੂੰ ਸਾਹ ਨਹੀਂ ਆਉਣ ਡਿਆ ਅੰਦਰ, ਸਾਹ ਨਹੀਂ ਆਉਣ ਡਿਆ ਅੰਦਰ,
ਆਹ ਤੈਨੂੰ ਸਾਹ ਨਹੀਂ ਆਉਂਦਾ, ਐਡਾ ਤੇਰਾ ਨਾਸਾਂ ਤੇਰੀਆਂ ਖੁੱਲੀਆਂ ਤੇਰੀਆਂ, ਤੈਨੂੰ ਸਾਹ ਨਹੀਂ ਆਉਂਦਾ ਤੈਨੂੰ ਇੱਥੇ।
ਨਹੀਂ ਆਉਣ ਡਿਆ।
ਤੇ ਤੂੰ ਇਹੋ ਜਿਹਾ ਕੰਮ ਕਿਉਂ ਕਰਦਾ? ਮੈਂ ਤੇ ਉਹਨੂੰ ਆਨੀ ਸਦਾਈ,
ਓਏ ਓਦਾਂ ਮਖੌਲ
ਤੇ ਹੋਰ
ਤੂੰ ਉਹਦੇ ਨਾਲ ਨਹੀਂ ਜਾਂਦਾ।
ਕੀਤਾ ਮਾੜਾ ਜਿਹਾ, ਕੀ ਨਹੀਂ ਲਾਤਾ ਤੁਸੀਂ, ਮਾੜਾ ਜਿਹਾ ਓਦਾਂ ਕੀਤਾ, ਇਹਨੂੰ ਅੰਦਰ ਦੇਤਾ।
ਮਾਰਦੇ ਆ ਪੰਦਰਾਂ ਮਿੰਟ ਘੰਟਾ ਮਾਰੀ ਜਾਂਦਾ।
ਪੁੱਤ ਮਖੌਲ ਨਹੀਂ ਹੁੰਦਾ ਆ ਤੇ ਤੂੰ ਵੱਡਾ ਕਰਤਾ।
ਤੂੰ ਪੰਪ ਨਾ ਦੇ, ਤੂੰ ਚੁੱਪ ਕਰ ਤੂੰ। ਓਦਾਂ ਤੂੰ ਗੱਲ ਮਟਾਉਣੀ ਹੋਵੇ ਬੰਦਾ ਓਦਾਂ ਮਿੱਟੀ ਪਾਉਣ ਦਾ ਗੱਲ ਤੇ।
ਜੇ ਮੁੰਡੇ ਨੂੰ ਨਾ ਉੱਥੇ ਆਕਸੀਜਨ ਪਹੁੰਚਦੀ ਅੰਦਰ ਫੇਰ ਕੀ ਹੁੰਦਾ?
ਆਹੋ,
ਤੇਰਾ
ਮੁੰਡਾ ਤੇ ਗਿਆ।
ਉਹਦੇ ਨਾਲ
ਤੇ ਨਹੀਂ ਸਾਹ ਬੰਦ ਹੋਣ ਡਿਆ ਸੀ ਅੰਦਰ ਕਿਤੇ?
ਲੈ ਵੇਲਾ ਕਿੱਦਾਂ ਬੋਲਦਾ ਮੇਰੀ ਵੇਖ ਬਸ ਨਹੀਂ
ਉਹ ਓਦਾਂ ਕੀਤਾ ਮਾਸੀ ਮਾੜਾ ਜਿਹਾ ਅੰਦਰ ਇਹਨੂੰ ਬੰਦ ਕਰਤਾ ਇਹਨੂੰ ਬਾਂਦਰ ਜੇ ਨੂੰ ਇਹਨੂੰ ਕਿ
ਵੇ ਮਾੜਾ ਜਿਹਾ ਕੀ ਪੂਰਾ ਹੀ ਬੰਦ ਕੀਤਾ ਸੀ,
ਮਾਤਾ ਸੁਣ ਲਾ, ਮੇਲਾ ਹੀ ਸਾਡੇ ਘਰ ਦਾ ਜੰਗ ਦਾ ਮੈਦਾਨ ਬਣਿਆ।
ਓਦਾਂ ਮੈਂ ਨਹੀਂ ਵੀ
ਜੇ ਕਿਤੇ ਇਹਦੀ ਦਾਦੀ ਨੂੰ ਪਤਾ ਲੱਗ ਜੇ ਨਾ, ਪਿਓ ਨੂੰ ਐਡੀ ਜ਼ਬਾਨ ਆ ਉਹਨਾਂ ਦੀ, ਉਹਨਾਂ ਕਹਿਣਾ ਕੌਣ ਹੋਵੇ ਸਾਡੇ ਮੁੰਡੇ ਨੂੰ ਅੰਦਰ ਦੇਣ ਵਾਲੇ। ਭਾਵੇਂ ਉਹ ਜਦੋਂ ਘਰ ਜਿੱਦਾਂ ਮਰਜ਼ੀ ਉਹ ਕੁੱਤੀ ਚੀਕਾ ਕਰਦੇ ਆ, ਪਰ ਜਦੋਂ ਕੋਈ ਇਹਨਾਂ ਦੇ ਮੁੰਡੇ ਨੂੰ ਜਾਂ ਨੂੰਹ ਨੂੰ ਹੱਥ ਪਾਵੇ, ਉਹ ਟੋਟੇ ਵੀ ਕਰ ਦੇਣੇ ਈ
ਉਹਨਾਂ ਵੜ ਦੇਣਾ ਇਹਨੂੰ।
ਆਹ ਤੇ ਨਵਾਂ ਹੀ ਕੰਮ ਵੇਖ ਲਿਆ ਅਮਨ, ਤੂੰ ਵੀ ਨੀ ਚੰਗੇ ਕੰਮ ਕਰਨ ਡਿਆ, ਮੈਂ ਦੱਸ ਕੀ ਕਰਾਂ।
ਆ।
ਇਹ ਨਿਆਣਾ ਵਾ ਆਂਦੇ ਨੂੰ ਮਾਮਾ
ਇੱਕ ਤੇ ਤੂੰ ਨੀ ਚੰਗੀ, ਉਹਦੇ ਪੰਪ ਤੇ ਲੱਗੀ ਜਾਂਦੀ, ਪੰਪ ਡਈ
ਪੰਪ ਤੇ
ਕਹਿ।
ਦੇਣ।
ਲੱਗੀ ਆ।
ਨੀ ਮਾਂ ਨੂੰ ਫੋਨ ਲਾ ਇਹਦੀ।
ਇਹ ਮਾਮਾ ਨਹੀਂ, ਕੰਸ ਮਾਮਾ ਹੀ ਓ। ਮਾਮਾ ਕਹੋ ਇਹਨੂੰ, ਮਾਮਾ ਥੋੜੀ, ਇਹ ਕੰਸ ਮਾਮਾ ਵਾ।
ਲੈ ਸੁਣ ਲੈ
ਲੀੜੇ ਵੀ ਸਾਡੇ ਕੱਢ ਕੱਢ ਪਾਈ ਜਾਂਦਾ ਨੰਗ ਆ ਮਾਮੇ ਦੀ ਭਾਈ ਉਹ। ਕੱਛਾ ਇਹਦੇ ਥੱਲੇ ਮੇਰਾ ਪਾਇਆ ਈ, ਨਾਲੇ ਮੇਰਾ ਲੱਭਣ ਨਹੀਂ ਡਿਆ।
ਕੱਛਾ ਮੇਰਾ ਆਪਣਾ ਵਾ।
ਵਿਖਾ ਵਿਖਾ।
ਆਹ ਤੈਨੂੰ ਬੁੜੀਆਂ ਸਾਹਮਣੇ ਕੱਛਾ ਵਿਖਾਵਾਂ ਤੈਨੂੰ ਮੈਂ?
ਇਹਨੇ ਵੇਖ ਲਾ, ਵੇਖ ਲਾ, ਇਹਨੇ ਪਾਇਆ ਹੀ, ਮੇਰਾ ਪਾਇਆ ਜਾਂ ਲਾ ਕੇ ਲੈ ਗਿਆ।
ਵੇ ਆ, ਮੇਰੀ ਸੁਣ ਗੱਲ, ਜੋ
ਆਪਣਾ ਵਾ।
ਓਏ ਓਏ, ਇਹ ਫੁੱਲਾਂ ਵਾਲਾ ਮੇਰਾ ਹੀ ਆ।
ਹੇ ਫੁੱਲਾਂ ਵਾਲਾ ਮੈਂ ਮੈਂ ਨਹੀਂ ਪਾਉਂਦਾ ਪੁੰਦਾ ਫੁੱਲਾਂ ਵਾਲੇ, ਸ਼ੇਰ ਵਾਲੇ ਕੱਛੇ ਪਾਉਂਦਾ ਮੈਂ।
ਫੁੱਲਾਂ ਵਾਲਾ ਆ, ਫੁੱਲਾਂ ਵਾਲਾ ਮੇਰਾ ਹੀ ਆ। ਹਾਂ, ਉਹ ਡਾਲੂ ਸ਼ੇਰ।
ਤੇ ਮੇਰੀ ਸੁਣ ਲੈ ਗੱਲ, ਪਰਾਂ ਚੱਲ ਤੂੰ ਪਰਾਂ ਜਾ, ਗੰਦ ਪਾਇਆ ਤੁਸੀਂ।
ਮੈਂ ਵੀ ਉਹਨੂੰ ਕਿਹਾ ਵਾ,
ਤੂੰ ਕੀ ਮੈਨੂੰ ਮਾਰੀ ਜਾਂਦੀ ਐ? ਮੈਂ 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 ਚੱਲ ਜਾਣਾ ਪਾਉਂਦਾ ਫੇਰ।
ਮੈਂ ਲਾਉਣੀ ਤੇਰੀ ਮਾਂ ਨੂੰ ਫੋਨ ਤੇ ਲੈ ਕੇ ਵੇਖ ਲਾ।
ਧੱਕਾ ਨਾ ਮਾਰੀ ਵੇ, ਧੱਕਾ ਨਾ ਮਾਰੀ, ਅੱਗੇ ਦੀ ਲੱਤ ਤੋਂ ਹੱਡੀ ਉਦਣ ਦੀ ਹੈ ਨੀ।
ਮੈਂ ਤੈਨੂੰ ਆਨੀ ਆ ਵੀ ਸ਼ਰਮ ਕਰ ਲੋ, ਨਾ ਘੁਲੋ।
ਮੇਰੀ ਗੱਲ ਮੇਰੀ ਸੁਣ ਲੈ ਮਾਤਾ ਗੱਲ, ਨਾ ਤੇਰੀ ਨਾ ਮੇਰੀ। ਇਹਦੀ ਮਾਂ ਨੂੰ ਫੋਨ ਲਾ, ਇੱਥੇ ਸੱਦ ਤੇ ਇਹਨੂੰ ਲੈ ਕੇ ਜਾਵੇ, ਇਹਨੇ ਏਦਾਂ ਨਹੀਂ ਜਾਣਾ।
ਪਹਿਲਾਂ ਮੇਰਾ ਕੱਛਾ ਲਵਾਓ।
ਲਿਆ ਮੈਨੂੰ ਲਾ ਕੇ ਦਾ ਫੋਨ।
ਫੋਨ ਲਾਈ, ਉਹਨੇ ਬੌਕਰ ਲੈ ਕੇ ਆ ਜਾਣਾ ਇੱਥੇ ਕੁੱਟਣ ਮੈਨੂੰ।
ਹਾਏ ਹੁਣ ਉਹਨੇ ਪਾਇਆ, ਬੰਦਿਆਂ ਵਾਲੀ ਗੱਲ ਕਰਿਆ ਕਰ ਕੋਈ, ਲਵਾਓ ਕੱਛਾ ਇੱਥੇ।
ਉਹ ਇਹਨਾਂ ਸਾਹਮਣੇ ਜਲੂਸ
ਜਿਹਨੇ
ਮੈਂ ਭਰਾਵਾ ਤੁਸੀਂ ਤਾਂ ਸਾਡੇ ਘਰ ਤਮਾਸ਼ਾ ਲਾਤਾ ਵਾ, ਇਹ ਤਾਂ ਤੰਦ ਨੀ ਤਾਣੀ ਵਿਗੜ ਗਈ ਆ।
ਕਢਾਉਣਾ ਮੇਰਾ।
ਇਹਨੂੰ ਕਹ ਮੇਰਾ ਕੱਛਾ ਲਾ।
ਸਿਆਣੇ ਆਂਦੇ ਹੁੰਦੇ ਆ, ਕਲਾ ਕਲੰਦਰ ਵਸੇ ਤੇ ਘੜਿਓ
ਵੇ ਲਾ ਦਿੰਦਾ
ਉਹ ਕਦੀ ਇਹ
ਪਾਣੀ ਨੱਸੇ।
ਹੌਸਲਾ ਹੈ ਨੀ ਤੇਰੇ ਚ ਵੀ।
ਉਹ ਇਹਦਾ ਨਹੀਂ ਪਾਇਆ ਮੈਂ ਫੁੱਲਾਂ ਵਾਲਾ
ਹਾਏ ਵੇ ਤੇਰਾ ਨਹੀਂ ਪਾਇਆ ਨਖਤ
ਤੂੰ ਨਹੀਂ ਪਤਾ ਫੁੱਲਾਂ ਵਾਲੇ, ਫਿਰ ਉਹ ਫੁੱਲਾਂ ਵਾਲਾ ਵਾ।
ਆ, ਨਹੀਂ ਫੁੱਲਾਂ ਵਾਲਾ, ਸ਼ੇਰ ਵਾਲਾ ਮੇਰਾ ਆਪਣਾ ਵਾ, ਮੈਂ ਲਿਆਂਦਾ ਮਾਲ ਚੋਂ।
ਵਿਖਾ ਵਿਖਾ ਸ਼ੇਰ ਵਿਖਾ। ਹਾਂ,
ਵੇਖਿਆ ਹੈਗਾ ਇਹਦੀ ਵਾਜਾ
ਆ, ਰਹਿਣ ਦੋ ਨਾ ਵੇ
ਬੋਲ ਗਿਆ
ਆ,
ਆ ਵੇ।
ਕਦੀ ਬੋਲ ਚ
ਜਾ
ਫੁੱਲਾਂ ਵਾਲੇ ਪਾਉਂਦਾ
ਗਾੜੀਓ ਲੰਘਿਆ ਕਦੀ ਬੋਲ
ਉੱਥੇ ਬਹਿ ਜਾ, ਜਾ
ਰਹਿੰਦਾ ਐਵੇਂ ਹੀ।
ਚ?
ਉੱਥੇ ਜਾ ਕੇ ਜਾਓ ਬਹਿ ਜਾਓ, ਖੁੱਲਰੋ ਪੁੱਲਰੋ ਜਾਓ, ਤੁਹਾਡੇ ਗਾੜੀ ਹੱਥ ਜੋੜਦੇ ਆ।
ਨਾਲੇ ਤੂੰ ਵੀ ਏਦਾਂ ਕਰ, ਜੇ ਤੂੰ ਰਹਿਣ ਆਉਣਾ ਸੀ ਨਾ ਤੇ ਭਰਾਵਾ ਕੱਪੜੇ ਆਪਣੇ ਲੈ ਆਉਂਦਾ। ਆ ਜੋ ਬੰਦੇ ਪਾ ਪਾ ਠੰਡ ਹੁਣ ਤੇ ਮੈਂ ਉੱਥੇ ਘੱਲਣੇ, ਠੰਡ ਹੋਈ ਹੁਣ ਵਿਚਾਰਾ।
ਨਹੀਂ ਇੱਥੇ ਕੋਈ ਅੱਗ ਲੱਗੀ ਗਾੜੀ ਵੀ ਬੁਝਾਉਣ ਆਇਆ ਵੀ ਤੂੰ ਕ- ਕੱਪੜੇ ਧੋਣ ਆਇਆ ਵਾ?
ਉਹ ਹੈ ਹੀ ਨਹੀਂ ਆ, ਲਿਆਵੇ ਕਿੱਥੋਂ?
ਕੱਛਾ ਬੰਨ ਕੇ ਨਾ ਡੰਡੇ ਦੇ ਤੇ ਪਿੰਡ ਫੂਕ ਦੂੰ ਤੁਹਾਡਾ ਮੈਂ। ਅੱਗ ਲੱਗੀ
ਹਾਏ
ਹਾਏ ਵੇ ਰੱਬਾ, ਵੇ ਹੁਣ ਤੁਹਾਡਾ ਪਿੰਡ ਫੂਕੇਗਾ
ਕੱਛੇ ਦੀ, ਕੱਛਾ ਨਹੀਂ ਹੋ ਗਿਆ, ਪਤਾ ਨਹੀਂ ਕੀ ਹੋ ਗਿਆ ਐਵੇਂ ਹੀ।
ਕਿੱਦਾਂ ਦੀਆਂ ਗੱਲਾਂ ਕਰਦਾ ਮੈਂ? ਹਾਂ
ਕਿਤੇ। ਮੈਂ ਨੀ ਕਿੱਦਾਂ ਦੀਆਂ ਸ਼ੋਕਰਵਾਦਾ ਗੱਲਾਂ ਕਰਦਾ, ਧਰਤੀ ਛੱਡਦੇ ਨੀ ਤੇ ਗੱਲਾਂ ਵੱਡ ਵੱਡੀਆਂ।
ਇਹੋ ਕੁੱਤਖਾਨਾ ਉੱਥੇ ਪਿੰਡ ਹੁੰਦਾ ਸੀ ਤੇ ਇਹੋ ਤੁਹਾਡਾ ਇੱਥੇ ਹੁੰਦਾ ਹੁੰਦਾ।
ਤਾਂ ਤੇ ਨਿਕਲਿਆ ਤੂੰ, ਤਾਂ ਤੇ ਕੱਢਿਆ ਉਹਨਾਂ ਨੇ।
ਹਾਏ ਹਾਏ ਤਾਂ ਹੀ
ਕੱਢਿਆ ਨਹੀਂ, ਆਪ ਆਇਆ ਮੈਂ।
ਆ ਮੈਨੂੰ ਪਤਾ ਆਪ ਆਇਆ, ਮੈਂ ਲੀੜਾ ਲੱਤਾ ਲੈ ਕੇ ਆਉਣਾ, ਏਦਾਂ ਹੀ ਲੈ ਕੇ ਆਏ ਆ।
ਉਹ ਨਹੀਂ ਦਿੱਤੇ ਮੰਮੀ ਨੇ, ਹੁਣ ਮੈਂ ਕਰਾਂ ਹੁਣ?
ਆ ਵੀ ਸਾਡੇ ਪਾਏ ਆ
ਤਾਂ ਤੂੰ ਲੜ ਕੇ ਆਇਆ ਹੈਗਾ ਤਾਂ ਹੀ ਨੀ ਮੰਮੀ ਨੇ ਦਿੱਤੇ।
ਆਹ ਤੇ
ਲੜ ਕੇ ਦਿੱਤੇ
ਹੈਂ
ਹੱਦ ਹੀ ਹੋਈ ਆ।
ਇੱਥੇ ਉਹ।
ਓਏ ਇਹ ਮੈਨੂੰ
ਮਾਰ ਵੇ
ਨਾਲੇ।
ਮੈਨੂੰ ਫੋਨ ਕਰਕੇ ਆਉਂਦਾ ਤੇ ਮੈਂ ਤੈਨੂੰ ਆਉਣ ਨਹੀਂ ਦੇਣਾ।
ਆਪਣੀ ਮਾਂ ਨੂੰ ਆਵਾਜ਼ ਮਾਰ, ਆਪਣੀ ਨੂੰ ਮਾਂ ਨੂੰ ਆਵਾਜ਼ ਮਾਰ, ਉਹਨੂੰ ਦੱਸ ਕਰਤੂਤਾ ਮੀ ਜੇ ਮੀ ਏਦਾਂ ਕਰਦੀ ਆ।
ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ ਪਿੰਡ ਪੁੰਡ, ਮੈਂ ਤੈਨੂੰ ਸਿੱਧੀ ਗੱਲ ਦੱਸਾਂ। ਇਹਨਾਂ ਨੂੰ ਕੱਢ ਪਹਿਲਾਂ, ਇਹਨੂੰ ਵੀ ਕੱਢ।
ਹਾਂ ਮੈਨੂੰ ਕੰਜਰ ਕਿੱਥੇ ਕੱਢਣਾ ਮੇਰਾ ਤੇ ਸਹੁਰੇ।
ਤੇ ਪਕਾ ਕੇ ਤੈਨੂੰ ਕਿਹਨੇ ਖਵਾ ਦੂੰਗਾ, ਮੈਂ ਨੀ ਇੰਨਾ ਜੋਗੀ।
ਹਾਂ ਨਹੀਂ ਮੇਰੀ ਗੱਲ ਸੁਣ
ਚੰਗੀ ਭਲੀ ਤੂੰ ਹੈਗੀ ਹੱਟੀ ਕੱਟੀ ਦੇ ਹੱਥ ਤੇਰੇ ਵੇ ਕਿੰਨੇ ਵਧੀਆ, ਰੋਟੀਆਂ ਗੋਲ ਗੋਲ ਆ ਵਧੀਆ ਵਧੀਆ ਮਿਲ ਲਈ।
ਵੇ, ਕਿੱਦਾਂ ਦੀ ਗੱਲ ਕਰਤੀ, ਇਹਨੂੰ ਕੱਢ। ਮੈਂ ਤਾਂ ਇੱਥੇ ਲਾਵਾਂ ਲੈ ਕੇ ਆਈ ਆ ਤੇਰੇ ਮਾ ਮਾ- ਮਾ-
ਨਾ ਵੇ ਭਰਾਵਾ, ਏਦਾਂ ਨਾ ਕਹਿ, ਘਰ ਉਹਦਾ
ਲਾਵਾਂ ਲੈ ਕੇ ਆਈ, ਜ਼ਮੀਨ
ਮਾਮੇ ਨਾਲ ਮਾਮੇ ਨਾਲ
ਬਾਹਰ ਉਹਦਾ,
ਥੋੜੀ ਲੈ ਕੇ ਆਈ ਆ।
ਹੈਂ ਜ਼ਮੀਨ ਵੀ ਲੱਲੀ ਲੱਲੀ ਜ਼ਮੀਨ ਵੀ ਕਿੱਲਾ ਲਿਆ ਮੈਂ ਆਪਣੇ ਪੇਕਿਆਂ ਕੋ ਜ਼ਮੀਨ ਦਾ, ਪੈਲੀ ਪੂਰੀ।
ਲਾਵਾਂ ਲੈ ਕੇ ਆਈ ਆ, ਮਿੰਟੋ ਬਾਅਦ ਲਾਵਾਂ ਲੈ ਕੇ ਆਈ ਆ।
ਤੇ
ਹੈਂ
ਇਹਨੂੰ ਕੀ ਪਤਾ ਵਾ, ਪੁੰਜੇ ਬਹਿਣ ਵਾਲਿਆਂ ਨੂੰ ਕੀ ਪਤਾ ਹੁੰਦਾ।
ਮੈਂ ਤੇ ਕਿਤੇ ਇਹਨੂੰ ਨੀ ਪਤਾ, ਦੱਸਿਆ ਨੀ।
ਮੈਂ ਸੁਧਰ ਜਾ, ਸੁਧਰ ਜਾ, ਜੇ ਚਾਰ ਦਿਨ ਰਹਿਣਾ ਤੇ।
ਆ ਪੁੱਛ ਇਹਨੂੰ, ਕੁੰਡੀ ਲਾਈ ਮੈਨੂੰ ਪੁੱਛ।
ਵੇ ਮੁੰਡੇ ਨੂੰ ਕਾ ਅੰਦਰ ਦਿੱਤਾ?
ਦੀਦੀ ਓਦਾਂ ਮਾੜਾ ਜਿਹਾ ਮਜ਼ਾਕ ਹੀ ਕੀਤਾ ਸੀ, ਸਾਰਾ ਟੱਬਰ ਇਕੱਠਾ ਹੋ ਗਿਆ ਵਾ।
ਮੇਰੇ ਘੰਟਾ ਇੱਕ ਅੰਦਰ ਰਿਹਾ, ਸਾਹ ਨਹੀਂ ਆਉਣ ਡਿਆ ਮੈਨੂੰ ਅੰਦਰ।
ਮੇਰੀ ਗੱਲ ਸੁਣ ਲੈ, ਪ੍ਰਾਹੁਣਾ ਆਇਆ ਨਾਲ ਤੇਰਾ ਮਾਮਾ ਵਾ, ਕੀ ਹੋ ਗਿਆ ਜਿਹਨੇ ਮਜ਼ਾਕ ਕਰ ਵੀ ਲਿਆ ਤੇ
ਨੀ ਜਾ ਨੀ ਮੂੰਹ।
ਉਹ ਜਾ ਮਰ ਜਾਣਾ ਸੀ ਅੰਦਰ,
ਸਾਰਾ ਟੱਬਰ ਤੁਸੀਂ ਐ ਦਵਾ ਦਵਾ
ਆਹੋ ਆਹੋ ਠੀਕ ਹੈ।
ਪਾੜੀ ਬਦਲ ਗਈ ਆ।
ਏ ਤਿੰਨੇ ਜਣੇ ਕਿੱਦਾਂ ਮੈਂ
ਤੂੰ ਪੁਆੜੇ ਦੀ ਜੜ ਵਾਂ ਤੂੰ, ਘਰ ਵੀ ਤੇ ਬਾਹਰ ਵੀ।
ਮੈਂ ਕੀਤਾ ਉਹ ਤੈਨੂੰ ਕਿਹਾ ਸੀ ਮੈਂ।
ਫਿਰ ਕੀ ਹੋਇਆ ਅੰਦਰ ਦੇ ਦੇ ਦੋ ਮਿੰਟ ਤੇ?
ਨੀ ਮੇਰੀ ਗੱਲ ਸੁਣ।
ਓਦਾਂ ਤੂੰ ਭਾਵੇਂ ਸਾਰਾ ਦਿਨ
ਨਹੀਂ,
ਇਹ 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 ਟੱਟੀ ਕਰਨ ਜਾਣ ਡਿਆ ਸੀ, ਭੱਜ ਕੇ ਮੈਂ ਵੜ
ਅੰਦਰ ਵੜ ਕੇ ਬੈਠਾ ਰਹੀਂ।
ਹਾਏ ਹਾਏ,
ਗਿਆ। ਬਾਅਦ 'ਚ ਇਹਨੇ ਮੈਨੂੰ ਬਾਅਦ 'ਚ ਇਹਨੇ ਮੈਨੂੰ ਕੁੰਡੀ ਲਾਤੀ।
ਕਿੱਦਾਂ ਬੋਲਣ ਡਿਆ ਵਾ?
ਬਦਤਮੀਜ਼ੀ, ਇਡੀਅਟ, ਨੌਨਸੈਂਸ, ਗੱਲ ਕਰਨ ਦੀ ਤਮੀਜ਼ ਨਹੀਂ ਹੈਗੀ।
ਕੀ ਆ ਟੱਟੀ ਤੇ ਟੱਟੀ ਹੁੰਦੀ ਆ, ਪੋਟੀ ਕਿਆ ਕਿਹੜਾ ਕੇਕ ਬਣ ਜਾਣਾ ਵਾ?
ਪੋਟੀ ਪੋਟੀ।
ਗੱਲ ਸੁਣ,
ਰਹਿਣੀ ਤੇ ਟੱਟੀ ਆ ਨਾ।
ਹਾਏ ਕਿੱਦਾਂ ਕਰਦਾ ਈ ਉਹਨੇ ਤੇਰਾ
ਮੇਰੀ ਗੱਲ ਸੁਣ ਲਾ।
ਮੈਂ ਜਾ ਸਦਾ ਨਾ ਕੁੱਟਿਆ ਕਰ ਵੇ, ਦਾੜੀ ਤੇਰੇ ਮੂੰਹ ਆ ਗਈ ਤੇ ਤੈਨੂੰ ਗੱਲ ਕਰਨ ਦਾ ਅਜੇ ਤੱਕ ਨਹੀਂ ਪਤਾ।
ਮੁੰਡਾ ਗੱਲਾਂ।
ਮੂੰਹ ਤੇ ਹੀ ਆਉਣੀ, ਹੋਰ ਕਿੱਥੇ ਆਉਣੀ?
ਆਹੋ,
ਇਹ ਲਾਉਂਦੀ ਗੱਲ ਕਿ- ਕਿੱਦਾਂ ਦੀਆਂ ਡਿਆ ਵਾ।
ਗੱਲ ਸੁਣ।
ਨਾਲੇ ਮੇਰੀ ਗੱਲ ਸੁਣ ਲੈ ਤੂੰ, ਸੋ ਇੱਕ ਮਿੰਟ ਚੁੱਪ ਕਰ, ਗੱਲ ਸੁਣੋ ਮੇਰੀ।
ਹੋਰ ਦਾੜੀ ਹੱਥਾਂ ਤੇ ਆਉਂਦੀ ਆ, ਵੇਂਦੀ ਕਿੱਦਾਂ ਐਨਕਾਂ ਜੀਆਂ ਦੀ
ਪਤਾ ਕੀ ਹੋਇਆ ਵਾ?
ਹਾਂ,
ਜਦੋਂ ਤੂੰ ਮੈਨੂੰ ਆਖਿਆ ਨਾ ਮੁੰਡੇ ਨੂੰ ਚਾਹ ਲਈ ਅਹ, ਕੱਪੜੇ ਕੱਢ ਕੇ ਲਿਆ, ਕੁੜੇ ਮੈਂ ਕੱਪੜੇ, ਮੁੰਡਾ ਗੋਂਦਲਿਆ ਤੇ ਪੀਲਾ ਹੋਇਆ।
ਕਿਤੇ ਨੀ ਬੰਦ ਚੱਲਿਆ ਪੁਆੜੇ ਜੜ ਪਿੰਡ ਕਿਉਂ ਨੀ ਜਾਂਦਾ?
ਸਾਰੇ ਆਉਂਦਿਆਂ ਅੰਦਰ।
ਇਹਨੂੰ ਮੈਂ ਪਰਸੋਂ ਦੀ ਘੱਲਣ ਡਈ ਆ।
ਹਾਏ ਨੀ ਰੰਗ ਰੰਗ ਦਾ ਪੀਲਾ ਹੋਇਆ ਤੇ
ਨਹੀਂ ਮੇਰੀ ਸੁਣ ਗੱਲ, ਤੂੰ ਵੀ ਦਵਾਲੇ ਵਗ ਜਾਨੀ ਆ।
ਪੀਲਾ ਹੋਇਆ ਇਹਦਾ, ਇਹਨੂੰ ਗੋਲੀ ਨੀ ਵੱਜੀ।
ਹੈਂ, ਕਦੀ ਉਹਦੇ ਦੁਆਲੇ ਕਦੀ ਉਹਦੇ, ਹੁਣ ਤੂੰ ਇੱਧਰ ਦੀ
ਦੀਦੀ ਤੂੰ, ਦੀਦੀ ਮੇਰੀ ਗੱਲ ਸੁਣ, ਇੱਧਰ ਆ, ਇੱਧਰ ਆ, ਇੱਧਰ ਆ, ਮੇਰੀ ਸੁਣ ਗੱਲ।
ਹਾਂ
ਬਣਦੀ ਆ,
ਪਤਾ ਕੀ ਹੋਇਆ?
ਹਾਂ
ਇਹਨਾਂ ਵੀ ਚਲੀ ਜਾਣਾ ਵਾ।
ਮੈਂ ਓਦਾਂ ਮਾੜਾ ਜਿਹਾ ਮਜ਼ਾਕ ਕੀਤਾ, ਚੱਲ ਇਹਦਾ ਮੈਂ ਮਾਮਾ ਹੈ, ਮੇਰਾ ਭਾਣਜਾ।
ਹਾਂ
ਕਣਸ ਮਾਮਾ ਉਹਨੂੰ ਇੱਕ ਘੰਟਾ ਭਾਵੇਂ ਅੰਦਰ ਥੱਕ ਜਾਂਦਾ।
ਓਏ ਚੁੱਪ ਕਰ, ਗੱਲ ਤੇ ਕਰ ਲੈਂਦੇ, ਭੌਂਕੀ ਆ ਨਾ ਕੁੱਤੇ ਵਾਂਗੂ, ਚੁੱਪ ਕਰ, ਠੰਡ ਤੇ।
ਠੰਡ ਪਤਾ ਕਿੰਨੀ ਅੰਦਰ,
ਹਾਂ
ਮੈਂ ਮਾੜਾ ਮੈਂ ਮਾੜਾ ਜਿਹਾ ਓਦਾਂ ਨਾ ਇੱਕ ਨਾਲੇ ਗੱਲ ਹੋਰ, ਪਹਿਲਾਂ ਇਹਨੇ ਮੈਨੂੰ ਅੰਦਰ ਦਿੱਤਾ ਸੀ, ਮੁੜ ਕੇ ਮੈਂ ਤੇ ਹੁਣ ਆਪ ਵੇਖ
ਬਕਵਾਸ ਕਰਦਾ ਹੀ ਕੁੱਤਾ,
ਲੈ ਪਹਿਲਾਂ ਤੂੰ ਕਿਉਂ ਦਿੱਤਾ ਅੰਦਰ ਇਹਨੂੰ?
ਲਾ, ਆ ਪੁੱਛ ਲੈ ਇਹਨੂੰ ਭਾਵੇਂ, ਪੁੱਛ ਲੈ ਭਾਵੇਂ,
ਝੂਠ ਮਾਰਦਾ ਈ ਉਹ।
ਹਾਏ ਗੋਰਿਆ, ਪੁੱਤ ਕ ਪੁੱਤ, ਪੁੱਤ ਕ ਪੁੱਤ ਹੁੰਦੇ ਵੇਖੇ, ਇਹ ਮਾਮਾ ਕ ਮਾਮਾ ਹੋ ਗਈ, ਇਹ ਮਾਮਾ ਕ ਮਾਮਾ ਹੋ ਗਈ।
ਪੁੱਛ ਲੈ ਭਾਵੇਂ।
ਜਾ ਨੀ ਬਹਿ ਜਾ ਰਮਾਨਾ।
ਇਹ ਇੱਕ ਦੇ ਬੜੀ ਪੰਪ ਦਿੰਦੀ ਆ।
ਇਹ ਅੰਤਰਾ ਵਾ ਸ਼ੁਰੂ ਤੋਂ ਹੀ, ਮੈਨੂੰ ਪਤਾ ਵਾ ਇਹਦਾ।
ਅੱਛਾ, ਉਹ ਤਾਂ ਹੀ ਉਹਦੀ ਬਾਂਹ ਏਡੀ ਲੰਮੀ ਸੀ ਵੀ ਉਹਨੇ ਬਾਹਰੋਂ ਕੁੰਡੀ ਲਾ ਲਈ ਆ।
ਇਹਨੂੰ ਮੈਂ ਪਹਿਲੇ ਨਹੀਂ ਇਨ
ਜਾ ਮੈਂ ਮਰ ਜਾਨਾ, ਮਰ ਜਾਨਾ।
ਹਾਂ
ਉਹ ਕੋਈ ਨਹੀਂ ਕਰਨਾ ਇਹਨੇ,
ਰਹਿਣ ਦੇ, ਇਹ ਨਖੱਤਾ
ਕਹਿੰਦੇ ਨਹੀਂ
ਮੈਨੂੰ ਪਤਾ ਵਾ।
ਕੰਨ ਤੋਂ ਛਾਲ ਨਹੀਂ ਮਾਰ ਸਕਦਾ, ਮਰ ਜਾਣਾ ਇਹਨੇ ਖੁਸਰੀ ਉਹ।
ਤੇ ਸੁਣ ਲੈ ਵੇ ਮੇਰੀ ਗੱਲ, ਤੂੰ ਚਾਰ ਦਿਨ ਕੱਢਣੇ ਤੇ ਚੱਜ ਨਾਲ ਕੱਢਣੇ, ਮੈਂ ਤੇਰਾ ਗੋਲ ਬਿਸਤਰਾ ਕਰਕੇ ਕੱਢਣਾ
ਜੇ
ਮੰਮੀ
ਤੈਨੂੰ ਭਰਾ ਤੂੰ।
ਇੱਕ ਤੇ ਮੇਰੀ ਗੱਲ ਸੁਣਾ,
ਜੇ ਮੁੰਡਾ ਆ ਹੀ ਗਿਆ ਵਾ ਨਾ ਤਾਂ ਏਦਾਂ ਨੀ ਬੋਲਣਾ ਉਹਨੂੰ, ਸਿਆਣਾ ਬਿਆਣਾ ਉਹ ਨਿੱਕਾ ਨੀ ਆ।
ਮਾਮੀ ਉਹ ਰੱਸਾ ਕਿੱਥੇ ਆ ਵੱਡਾ ਟੋਚਨ ਵਾਲਾ?
ਕਿਹੜਾ?
ਟੋ- ਟੋਚਨ ਵਾਲਾ
ਉਹ ਟੰਗਾ ਹੀ ਬਾਹਰ ਤਾਰ ਤੇ ਜਾ ਜਾ
ਹਾਂ
ਹਾਏ ਨਾ ਵੀ ਨਾ ਵੀ ਨਾ ਵੇ ਨਾ ਵੇ ਨਾ ਵੇ
ਲੈ ਤੇ ਚੰਗੀ ਤਰ੍ਹਾਂ ਗੰਢ ਨਹੀਂ ਫਾਹ ਲੈਣ ਲੱਗਾ।
ਉਹ ਨਿੱਕਾ
ਪੁੱਤ।
ਉਹ ਉਹ ਮੈਨੂੰ ਪਤਾ ਬਾਅਦ ਚ ਇਹਨੇ ਉਹ ਜਿਹੜਾ ਟਰੈਕਟਰ ਨਹੀਂ ਲੈਂਦਾ ਨਿੱਕਾ ਜਿਹਾ ਮੇਲੇ ਤੋਂ, ਉਹਨੂੰ ਪਾ ਕੇ ਨੇ ਧੂਣਾ ਲੱਲੂ ਜੇ ਨੇ, ਮੈਨੂੰ
ਨੀ ਰਹਿਣ ਦੇ, ਜਾਣ ਦੇ, ਹਾਂ
ਫਾਹ ਲੈਣਾ ਵਾ।
ਪਤਾ ਇਹਨੇ।
ਜਾ ਦੇ ਰੱਸਾ ਫਾਹ ਲੈਣ ਨੂੰ ਇਹਨੂੰ, ਦੇ ਇਹਨੂੰ।
ਜੇ ਹਾਏ ਨੀ ਕਿੱਦਾਂ ਦੀ ਮਾਂ ਵਾ, ਜੇ ਕਿਤੇ ਮੁੰਡੇ ਨੂੰ ਕੋ ਹੋ ਗਿਆ ਨਾ, ਜੇ ਕਿਤੇ ਮੇਰੇ ਦੋਤੇ ਨੂੰ ਕੋ ਹੋ ਗਿਆ, ਤੈਨੂੰ ਮੈਂ ਛੱਡਦੀ ਨਹੀਂ।
ਉਹਨੂੰ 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 ਭਾਵੇਂ ਕੋ ਹੋਵੇ ਨਾ ਹੋਵੇ, ਇੰਨੇ ਜ਼ਰੂਰ ਕਰਾਉਣਾ ਹੀ ਇਹਨੇ।
ਨੀ ਤੂੰ ਆਪ ਰੱਸਾ ਦੇ ਗਲ 'ਚ ਪਾ ਕੇ ਫਾਹ ਦੇਂਗੀ ਨੇ ਤਾਂ ਵੀ ਨਹੀਂ ਲੈਣਾ।
ਹਾਏ ਨੀ ਜਾਣੀ ਕਲੈਣੀਏ ਮਾਰ
ਹਾਂ ਇਹਨੇ ਇੰਨਾ ਸਤਾਇਆ ਇਹਨੂੰ, ਤਿੰਨ ਦਿਨ ਹੋਏ ਕਹਿੰਦੇ। ਇਹਨੂੰ ਮੈਂ ਇਹਨੂੰ ਮੈਂ ਪਹਿਲੇ ਦਿਨ
ਆ ਚੌੜ ਦੇ ਚੌੜ ਦੰਦ ਕੱਢ ਦੂੰ ਤੇਰੇ ਮੈਂ।
ਆ ਚੌਂਠ ਕੀ ਬੱਤੀ ਆ ਦੇ
ਅੱਧੇ ਤੇਰੇ ਨਾਲ ਤੇਰੇ ਵੀ
ਹਾਂ
ਗੱਲ ਸੁਣ,
ਨਖੱਤੇ ਆ।
ਬਕਵਾਸ ਤੂੰ ਵੀ ਨਾਲ ਹੀ ਕਰਨ ਡਿਆ ਵਾ, ਤੇਰੇ
ਆਹੋ,
ਇਹਨੂੰ ਮੈਂ ਪਹਿਲੇ ਦਿਨ ਹੀ ਸਮਝਾਇਆ ਸੀ ਵੀ ਤੇਰਾ ਮਾਮਾ ਵਾ, ਤੂੰ ਜਿਹੜੀ ਉਦਣ ਕਰਤੂਤ ਕੀਤੀ ਮੁੜ ਕੇ ਨਹੀਂ।
ਵੀ ਨਿਕਲ ਹੀ ਜਾਣੇ ਆ।
ਇਹ ਚੰਗਾ ਮਾਮਾ ਵਾ, ਇਹ ਤੇ ਕਣਸ ਮਾਮਾ ਹੀ ਓ। ਆਹੋ, ਫਿਰ ਪੁੱਛ ਲਈ ਤੇ
ਜਾ ਨੀ ਬਲਛਣਿਆ ਮੈਂ ਨਾ ਮੁੰਡੇ ਨੂੰ ਬਣਾ। ਚੱਲ ਮੈਂ ਆਪਣੇ ਪੁੱਤ ਨੂੰ ਚਾਹ ਨਾ ਪਾਣੀ ਸਵੇਰ ਦਾ
ਅੱਜ ਕੱਲ ਨਾ,
ਵਾਲ
ਉਹਨੂੰ।
ਅੱਜ ਕੱਲ
ਮੇਰੀ ਗੱਲ ਸੁਣ, ਮੈਂ ਤਾਂ ਨਹੀਂ ਸਾਡੇ ਪਿੰਡ ਚੱਲ ਮੇਰੇ ਨਾਲ ਰਹੀਂ ਚਾਰ ਦਿਨ।
ਖਿਲਾਰਤੇ ਹੀ ਸਾਰੇ,
ਲੈ ਜਾ, ਉਹ ਤੇ ਦੋਵੇਂ ਘੋਲ ਘੋਲ ਕੇ ਕਰਦੇ ਰਹਿਣ।
ਹੱਥ ਪਹੁੰਚਦਾ ਤੇਰਾ ਤਾਂ ਤੱਕ ਐਵੇਂ ਐ ਨਹੀਂ ਕਰਨਾ, ਐ ਹੁੰਦਾ ਵੇ।
ਕਿਉਂ ਤੇ ਮੈਂ ਕਿੱਦਾਂ ਮੇਰੀ ਹਾਏ ਵੇਲਾ ਮੇਰੇ ਸਿਰ ਨੂੰ ਕਰ।
ਉਹ ਆ ਵੇਲਾ, ਆ ਲੈ ਲੈ ਲੈ।
ਨਹੀਂ ਮੇਰੀ ਗੱਲ ਸੁਣ, ਇਹਨੂੰ ਚਾਹ ਨਾਲ ਰਸ ਖਵਾਲਣ ਲੱਗੀ ਤੇ ਜੇ ਆ ਮੁੱਖ ਅੱਜ ਕੱਲ ਖੂਨ ਜਵਾਨ ਆ, ਖੂਨ ਗਰਮ ਨਹੀਂ ਗਰਮ ਗਰਮ
ਨਾ ਨਾ ਇਹਨੂੰ ਫਾਹ ਲੈਣ ਦੇ ਪਹਿਲਾਂ, ਲੈ ਲੈਣ ਦੇ ਇਹਨੂੰ ਚਾਹ ਚੂਹ ਰਹਿਣ।
ਕਿੱਥੇ ਰੱਸਾ ਕਿੱਥੇ ਕਹਿਣ ਦੇ ਹੈਂ?
ਆ ਮੈਂ ਦਵਾ ਰੱਸਾ, ਤੁਰ ਦਵਾ ਰੱਸਾ, ਇੱਧਰ ਆ, ਇੱਧਰ ਆ ਦਵਾ। ਆਉਂਦਾ ਨੀ ਹੁਣ, ਚੱਲ ਆ ਦਵਾ।
ਜਾਂਦਾ ਨਹੀਂ ਹੁਣ, ਜਾਂਦਾ ਨਹੀਂ।
ਕਿੱਡਾ ਕੰਮ ਫੜਿਆ ਇਹਨੇ
ਰੱਸੇ ਨਾਲ ਪੀੜ ਹੁੰਦੀ ਆ।
ਤੇ ਹੋਰ ਕੰਨ ਲੈਣਾ ਈ ਆ।
ਮੈਂ ਤੇ ਨੀ ਫਾਹ ਤੈਨੂੰ।
ਇੱਥੇ ਟ੍ਰੇਨ ਵਾਲੀ ਪਟੜੀ ਨਹੀਂ
ਜਾ ਬਲਛਣਿਆ।
ਹੈਗੀ ਆ, ਹੈਗੀ ਅਮਨ, ਛੱਡ ਕੇ ਚੜਾ ਕੇ ਪਟੜੀ ਤੇ ਲੰਮਾ ਪਾ ਕੇ ਬੰਨ ਆਈ।
ਨੀ ਜਾ ਨੀ ਗਾ, ਅੱਜ ਕੱਲ ਨਿਆਣੇ ਦਾ ਗਰਮ ਖੂਨ ਹੁੰਦਾ ਵਾ।
ਉਹ ਮੈਨੂੰ ਪਤਾ ਇਹਦਾ।
ਇਹਦਾ ਕਿੱਥੋਂ ਗਰਮ, ਇਹਦਾ ਨਖੱਤੇ ਦਾ ਬਥੇਰਾ ਠੰਡਾ ਵਾ।
ਓਏ ਮ- ਮੈਂ ਜਾਣਦਾ ਇਹਨੂੰ, ਮੇਰੇ ਹੱਥਾਂ 'ਚ ਹੀ ਖੇਡਿਆ ਵਾ।
ਵੇ ਤੂੰ ਨਾ ਬੋਲ ਵੇ, ਰਹਿਣ ਦੇ ਪਰਾਂ।
ਆ
ਹਾਏ, ਬਹੁਤ ਵੱਡੀ ਉਮਰ ਦਾ ਨਾ ਮੇਰੇ ਹੱਥਾਂ 'ਚ ਖੇਡਿਆ।
ਚੱਲ ਆ ਮੇਰਾ ਪੁੱਤ ਆ ਆ ਵੇਸਕੋਟ ਨਾਲ ਚਾਹ ਦਵਾਂ ਤੈਨੂੰ, ਨੀ ਕਿਸੇ ਨੇ ਦੇਣੀ, ਇਹਨਾਂ ਦਾ ਤੇ ਆਪਣਾ ਕੋਤ ਕਲੇਸ਼ ਨੀ ਮੁੱਕਣਾ।
ਬੁੱਢਾ ਵਾ ਕੁੜੀ ਆ।
ਤੂੰ ਇਹਨੂੰ ਟੁੱਕਾ ਹੀ ਖਵਾ ਦੇ ਇਹਨੂੰ।
ਸਾਡੇ ਘਰ ਇਹਨਾਂ ਤਮਾਸ਼ਾ ਬਣਾਤਾ ਈ ਓ।